ਅੱਜ ਫੇਰ ਬੈਠੇ ਹਾਂ ਸੀਆਰਓ ਪੰਜਾਬ ਦੇ ਦਫ਼ਤਰ ਦੇ ਵਿੱਚ ਤੇ ਸਾਡੇ ਨਾਲ ਫੇਰ ਜੁੜੇ ਨੇ ਆਰਟੀਆਈ ਐਕਟਿਵਿਸਟ ਤੇ ਵਿਸਲ ਬਲੋਅਰ ਅਮਰ ਅਨੇਜਾ ਜੀ। ਅਠਾਈ ਸਤੰਬਰ ਨੂੰ ਆਪਾਂ ਇੱਕ ਵੀਡੀਓ ਕੀਤੀ ਸੀ ਇਹਨਾਂ ਦੇ ਨਾਲ, ਜਿਹਦੇ ਵਿੱਚ ਇਹਨਾਂ ਨੇ municipal corporation Moga ਦੇ ਵਿੱਚ ਜੋ ਐਡਵਰਟਾਈਜ਼ਮੈਂਟ ਘੁਟਾਲਾ ਚੱਲ ਰਿਹਾ, ਉਹਦੇ ਬਾਰੇ ਖੁੱਲ੍ਹ ਕੇ ਇਹਨਾਂ ਨੇ ਬੋਲਿਆ ਸੀ ਔਰ ਸਬੂਤ ਸਮੇਤ ਬੋਲਿਆ ਸੀ। ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਹਲਚਲ ਵੀ ਕਾਫੀ ਹੋਈ। ਉਹ ਵੀਡੀਓ ਲੰਬੀ ਹੋ ਰਹੀ ਸੀ, ਇਸ ਕਰਕੇ ਅਸੀਂ ਜੋ ਇਹਨਾਂ ਦੇ ਨਾਲ ਵਿਕਟਿਮਾਈਜੇਸ਼ਨਸ ਹੋਈਆਂ, ਜੋ ਇਸ advertisement ਘੁਟਾਲੇ ਨੂੰ ਉਜਾਗਰ ਕਰਨ ਦੇ ਵਿੱਚ ਇਹਨਾਂ ਦੇ ਨਾਲ ਧੱਕੇਸ਼ਾਹੀਆਂ ਹੋਈਆਂ, ਇਹਨਾਂ ਤੇ ਪਰਚੇ ਦਰਜ ਕੀਤੇ ਗਏ, ਇਹਨਾਂ ਨੂੰ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਜਿਹੜਾ ਪ੍ਰਤਾੜਿਤ ਕੀਤਾ ਗਿਆ, ਸੋ ਉਹਦੇ ਬਾਰੇ ਆਪਣੀ ਗੱਲ ਨਹੀਂ ਹੋ ਸਕੀ ਸੀ। ਉਹ ਅੱਜ ਫੇਰ ਅਨੇਜਾ ਜੀ ਨੂੰ ਅਸੀਂ ਸੀਆਰਓ ਦਫ਼ਤਰ ਬੁਲਾਇਆ ਤੇ ਇਹਨਾਂ ਦੇ ਨਾਲ ਆਪਾਂ ਉਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ। ਹਾਂਜੀ ਅਨੇਜਾ ਜੀ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ GDB News ਤੇ ਸੀਆਰਓ ਦਫ਼ਤਰ ਦਾ, ਜਿਨ੍ਹਾਂ ਨੇ ਮੈਨੂੰ ਮੇਰੀ ਗੱਲ ਰੱਖਣ ਦਾ ਮੈਨੂੰ ਮੌਕਾ ਦਿੱਤਾ। ਤੇ ਮੈਂ ਇਹ ਦੱਸਣਾ ਚਾਹੂੰਗਾ ਕਿ ਮੈਂ ਅਮਰਦੀਪ ਅਨੇਜਾ ਅਮਰ ਅਨੇਜਾ, ਸੋਸ਼ਲ ਐਕਟਿਵਿਸਟ ਤੇ ਵਿਸਲ ਬਲੋਅਰ ਦੇ ਤੌਰ ਤੇ ਮੈਂ ਆਪਦਾ ਵਰਕ ਕਰ ਰਿਹਾ। ਮੈਂ ਸ਼ਹਿਰ ਦੇ ਵਿੱਚ ਜਾਂ ਕੁਝ ਵੀ ਹੋਰ ਜੀ ਜਿਹੜੇ ਗਲਤ ਕੁਝ ਹੋ ਰਿਹਾ, ਉਹਨਾਂ ਨੂੰ ਲੋਕਾਂ ਅੱਗੇ ਰੱਖ ਰਿਹਾ ਵਾਂ, ਅਫਸਰਾਂ ਅੱਗੇ ਵੀ ਰੱਖਦਾ। ਤੇ ਮੇਰੇ ਤੇ ਕੀ ਹੈ ਕਿ ਜਦੋਂ ਮੈਂ ਐਡਵਰਟਾਈਜ਼ ਸਕੈਮ ਦੇ ਵਿੱਚ ਰਿਲੇਟਡ ਮੈਂ ਆਰਟੀਆਈ ਪਾਈਆਂ ਸੀ, ਜਾਂ ਜਦੋਂ ਮੈਂ ਕੁਝ ਕੁ ਘਪਲੇ ਦੇ ਸੰਬੰਧ ਪਤਾ ਲੱਗਿਆ ਸੀ, ਤਾਂ ਮੈਂ ਜਦੋਂ ਪਾਇਆ ਜਾਂ ਮੈਂ ਕੀਤਾ, ਤੇ ਉਹ ਤੋਂ ਬਾਅਦ ਸਰ ਉਸ ਤੋਂ ਬਾਅਦ ਮੇਰੇ ਤੇ ਮੇਰੇ ਫੈਮਿਲੀ ਤੇ ਇਸ ਸਕੈਮ ਨੂੰ ਅੱਗੇ ਲਿਆਉਣ ਦੇ ਕਾਰਨ ਕਈ ਤਸੀਹੇ ਵੀ ਹੋਏ ਆ। ਮੇਰੇ ਤੇ ਮੇਰੇ ਫੈਮਿਲੀ ਤੇ ਪ- ਝੂਠੇ ਪਰਚੇ ਤੱਕ ਦਰਜ ਹੋਏ। ਮੈਨੂੰ, ਮੇਰੇ ਪਰਿਵਾਰ ਨੂੰ, ਮੇਰੀ ਮਦਰ ਨੂੰ, ਮੇਰੇ ਬ੍ਰਦਰ ਨੂੰ, ਮੇਰੀ ਘਰ ਵਾਲੀ ਨੂੰ ਗੈਂਗਸਟਰ, ਫਿਰੌਤੀਆਂ ਮੰਗਣ ਵਾਲੇ, ਹੋਰ ਪਤਾ ਨਹੀਂ ਕਿਹੜੇ ਕਿਹੜੇ ਇਲਜ਼ਾਮਾਂ ਦਾ ਸਾਹਮਣਾ ਕਰਨਾ ਪਿਆ।
ਹੂੰ ਅੱਛਾ ਜੀ, ਤੁਹਾਡੇ ਤੇ ਬਲਾਤਕਾਰ ਦੇ ਦੋਸ਼ ਵੀ ਲੱਗੇ ਆ।
ਬਿਲਕੁਲ ਜੀ, ਬਿਲਕੁਲ ਸਰ, ਬਲਾਤਕਾਰ ਦੇ ਵੀ ਲੱਗਾ ਹੈ, ਚਾਰ ਸੌ ਵੀਹ ਇੱਕ ਸੌ ਵੀਹ ਦਾ ਇੱਕ ਹੋਰ ਪਰਚਾ ਦਰਜ ਹੋਇਆ ਸਰ। ਉਹ ਵੀ ਤੁਸੀਂ ਮੰਨ ਸਕਦੇ ਹੋ ਕਿ ਉਹ ਵੀ ਜਿਹੜਾ ਕਿ ਹਾਈ ਕੋਰਟ ਦੇ ਵਿੱਚ ਰਿਟ ਹੋਣ ਤੋਂ ਬਾਅਦ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਦੇ ਵੱਲੋਂ ਫਿਰ ਇਹ।
ਹੂੰ ਚਲੋ ਆਪਾਂ ਉਹਦੇ ਤੇ ਆਪਾਂ ਡਿਟੇਲ ਮੁਤਾਬਕ ਗੱਲ ਕਰਦੇ ਹਾਂ।
ਬਿਲਕੁਲ ਜੀ,
ਅਨੇਜਾ ਜੀ, ਤੁਸੀਂ ਲਗਾਤਾਰ ਜਿਹੜਾ ਹੈਗਾ ਆਪਦੀਆਂ ਪੋਸਟਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਰਹੇ ਹੋ। ਮੈਨੂੰ ਲੱਗਦਾ ਤੁਸੀਂ ਇੱਕ ਛੇਵਾਂ ਕਿ ਸੱਤਵਾਂ ਪਾਰਟ ਉਹਦਾ ਜਾਰੀ ਕਰ ਦਿੱਤਾ ਹੈਗਾ ਜੋ ਇਹ ਐਡਵਰਟਾਈਜ਼ਮੈਂਟ ਘੁਟਾਲਾ ਹੋਇਆ।
ਅੱਛੀ, ਬਿਲਕੁਲ ਜੀ, ਬਿਲਕੁਲ ਜੀ,
ਸਭ ਤੋਂ ਪਹਿਲਾਂ ਤਾਂ ਆਪਾਂ ਵਿਕਟਿਮਾਈਜੇਸ਼ਨਸ ਤੇ ਗੱਲ ਕਰਨ ਤੋਂ ਪਹਿਲਾਂ ਕੁਝ ਕੀ ਪੁਆਇੰਟਸ ਤੇ ਗੱਲ ਕਰੀਏ। ਤੁਸੀਂ ਕੱਲ ਕੁਝ ਕੀ ਪੁਆਇੰਟਸ ਕੱਢ ਕੇ ਜਿਹੜਾ ਹੈਗਾ ਉਹ ਇੱਕ ਪੋਸਟ ਪਾਈ ਹੈ, ਉਹ ਬੜੀ ਜਣੇ ਦੀ ਕਹਿ ਲਓ ਕਿ ਸਮਝ ਆਉਣ ਯੋਗ ਹੈ ਲੋਕਾਂ ਦੇ, ਕਿਉਂਕਿ ਆਮ ਤੌਰ ਤੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਹੇ। ਸੋ ਉਹਦੇ ਤੇ ਥੋੜੀ ਜਿਹੀ ਪੰਜ ਮਿੰਟ ਦੀ ਆਪਾਂ ਗੱਲਬਾਤ ਜ਼ਰੂਰ ਕਰ ਲਈਏ, ਇਸ ਤੋਂ ਬਾਅਦ ਆਪਾਂ ਅਗਲੇ ਉਹਦੇ ਤੇ ਚੱਲਦੇ ਹਾਂ।
ਬਿਲਕੁਲ ਸਰ। ਜਿਹੜਾ ਕਿ ਮੈਂ ਜਿਹੜੀ ਹੁਣ ਜਿਹੜੀ ਛੇਵੀਂ ਮੇਰਾ ਪੋਸਟ ਪਾਈ ਆ, ਇਹਦੇ ਵਿੱਚ ਕਾਰਨ ਕੀ ਸੀ ਕਿ ਹਰ ਕੋਈ ਅਫਸਰ ਜਾਂ ਜਿੰਨੇ ਵੀ ਆਮ ਪਬਲਿਕ ਆ, ਉਹਨੂੰ ਇੱਕ ਸਮਝ ਨਹੀਂ ਲੱਗ ਰਿਹਾ ਸੀ ਵੀ ਘਾਟਾ ਜਾਂ ਘੁਟਾਲਾ ਹੈ ਕੀ, ਕਿੰਨੇ ਕੁ ਦਾ ਨੁਕਸਾਨ ਹੋ ਰਿਹਾ, ਕਿੰਨੇ ਕੁ ਦਾ ਨੁਕਸਾਨ ਹੋ ਚੁੱਕਾ।
ਹਾਂ, ਬਿਲਕੁਲ।
ਸਰ ਉਹਦੇ ਲਈ ਫਿਰ ਮੈਂ ਉਹਦੇ ਜਿਹੜੀ ਪੋਸਟ ਸੀ, ਉਹਨੇ ਹਰ ਇੱਕ ਦੇ ਸਮਝਣ ਯੋਗ, ਜਿਹਦੇ ਵਿੱਚ ਇਕੱਲੇ ਇਕੱਲੇ ਪੁਆਇੰਟਸ ਨੂੰ, ਬੇਸਿਕ ਚੀਜ਼ਾਂ ਨੂੰ, ਕਿਉਂਕਿ ਪਹਿਲੇ ਮੇਰੀ ਜਿਹੜੀ ਪਹਿਲੀ ਪੰਜ ਪੋਸਟਾਂ ਉਹਨਾਂ ਦੇ ਵਿੱਚ ਵੀ ਕਾਫੀ ਚੀਜ਼ਾਂ ਮੈਂ ਕਲੀਅਰ ਕਰ ਚੁੱਕਾ ਸੀ, ਤੇ ਜਿਹੜੇ ਕੁਝ ਚੀਜ਼ਾਂ ਜਿਹੜੀ ਕਲੀਅਰ ਨਹੀਂ ਹੋ ਰਹੀਆਂ ਸੀ ਉਹ ਕੀਤੀਆਂ, ਜਿਹਦੇ ਵਿੱਚ ਯੂਨੀਪੋਲ ਦੇ ਗਾਇਬ ਹੋਣ ਦੇ ਨਾਲ ਕੀ ਨੁਕਸਾਨ ਹੋ ਰਿਹਾ, ਡਬਲ ਸਾਈਡ ਹੋਣ ਕਰਕੇ ਕੀ ਨੁਕਸਾਨ ਹੋ ਰਿਹਾ, ਤੇ ਸਾਈਜ਼ ਵਧਾਉਣ ਕਰਕੇ ਕੀ ਨੁਕਸਾਨ ਹੋ ਰਿਹਾ, ਸਰਕਾਰੀ ਐਡ ਦੇ ਉੱਤੇ ਜਿਹਨੂੰ ਐਜ਼ ਏ ਕਮਰਸ਼ੀਅਲ ਰੇਟ ਤੇ ਲੈਣਾ ਸਰਕਾਰ ਦਾ ਕੀ ਨੁਕਸਾਨ ਹੋ ਰਿਹਾ, ਆਮ ਪਬਲਿਕ ਦਾ ਕੀ ਨੁਕਸਾਨ ਹੋ ਰਿਹਾ।
ਹੂੰ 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 ਕੀ ਨੁਕਸਾਨ ਹੋਇਆ ਸਾਈਜ਼ ਨੂੰ? ਹੂੰ
ਇਦਾਂ ਦੇ ਸਰ ਉਹਦੇ ਮੁੱਦੇ ਕਈ ਸੀਗੇ। ਔਰ ਉਹਦੇ ਵਿੱਚ ਇੱਕ ਇਹ ਵੀ ਦੱਸਿਆ ਗਿਆ ਸੀਗਾ ਕਿ ਜਿਹੜਾ ਅਠਤਾਲੀ ਪਰਸੈਂਟ ਠੇਕਾ ਜਿਹੜਾ ਸਰੈਂਡਰ ਕੀਤਾ ਹੋਇਆ, ਜਿਹੜਾ ਕਿ ਜਸਟ ਐਜ਼ ਅ ਕਾਗਜ਼ਾਂ ਦੇ ਵਿੱਚ ਦਿਖਦਾ ਹੈ, ਅ, ਪਰ ਹਕੀਕਤ ਦੇ ਵਿੱਚ ਇਹ ਸਰੈਂਡਰ ਨਹੀਂ।
ਕਾਗਜ਼ਾਂ 'ਚ।
ਹਕੀਕਤ 'ਚ ਤਾਂ ਐਡਵਰਟਾਈਜ਼ਮੈਂਟ ਉਵੇਂ ਦੀ ਉਵੇਂ, ਜਿੱਥੇ ਮਰਜ਼ੀ ਚੱਲ ਜਾਓ, ਐਡਵਰਟਾਈਜ਼ਮੈਂਟ ਸ਼ਹਿਰ ਸ਼ਹਿਰੀ ਐਡਵਰਟਾਈਜ਼ਮੈਂਟ 'ਚ ਭਰਿਆ ਹੋਇਆ।
ਹੂੰ
ਠੀਕ ਹੈ ਜੀ, ਤੇ ਉਹਦੇ ਨਾਲ ਕਿੰਨਾ ਕੁ ਨੁਕਸਾਨ ਹੈਗਾ, ਜੇ ਮੈਂ ਉਹਨੂੰ ਐਜ਼ ਸਿਰਫ ਇਹ ਵੀ ਕਹਿ ਕਹਿ ਕੇ ਚੱਲੋ ਕਿ ਸਰ ਛੱਤੀ ਮਹੀਨੇ ਦੀ ਕੈਲਕੂਲੇਸ਼ਨ ਲਾਈ ਹੈ ਤੇ ਪੰਜਾਹ ਦੀ ਜਗ੍ਹਾ ਪੱਚੀ ਯੂਨੀਬੋਨਾਂ ਦੀ ਕੈਲਕੂਲੇਸ਼ਨ ਦੇ ਨਾਲ ਕਰਕੇ ਤੇ ਦਿਖਾਇਆ, ਤਾਂ ਉਹਦੇ ਵਿੱਚ ਜੇ ਤੁਸੀਂ ਆਪ ਹੀ ਮੰਨ ਸਕਦੇ ਹੋ ਕਿ ਜੇ ਮੈਂ ਕਰਨਾ ਅੱਠ ਦਸ ਕਰੋੜ ਹੈਗਾ ਤੇ ਜੇ ਉਹ ਉਹਦੀ ਜੇ ਵੋਲੀਅਮ ਹੀ ਜੇ ਛੱਤੀ ਮਹੀਨਿਆਂ 'ਚ ਜੇ ਦਸ ਪੰਦਰਾਂ ਕਰੋੜ ਨੂੰ ਟੱਪਦੀ ਪਈ ਆ, ਤੇ ਤੁਸੀਂ ਉਹਦੇ ਬਾਅਦ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਸਕੈਮ ਕਿੰਨਾ ਕੁ ਹੋਊਗਾ, ਘਪਲਾ ਕਿੰਨਾ ਕੁ ਵੱਡਾ ਹੋਊਗਾ।
ਬਿਲਕੁਲ ਬਿਲਕੁਲ ਤੁਹਾਡੀ ਇਹ ਛੇਵੀਂ ਪੋਸਟ ਦੇ ਨਾਲ ਮੈਨੂੰ ਵੀ ਕਾਫੀ ਇਹ ਸਮਝ ਆਇਆ, ਕਿਉਂਕਿ ਤੁਸੀਂ ਹਰੇਕ ਜਿਹੜਾ ਪੁਆਇੰਟ ਚੱਕਿਆ, ਉਹਦੇ 'ਚ ਕੀ ਹੋਇਆ ਪਹਿਲਾਂ ਉਹ ਲਿਖਿਆ ਹੋਇਆ, ਔਰ ਉਸ ਤੋਂ ਬਾਅਦ ਉਹਦੇ ਕਾਰਨ ਕਿੰਨਾ ਨੁਕਸਾਨ ਹੋਇਆ ਉਹ ਵੀ ਤੁਸੀਂ ਲਿਖਿਆ ਹੋਇਆ ਵੀ ਈਅਰਲੀ ਉਹਦੇ ਨਾਲ ਕਿੰਨਾ ਨੁਕਸਾਨ ਜਾਂ ਮੰਥਲੀ ਕਿੰਨਾ ਨੁਕਸਾਨ ਹੋ ਰਿਹਾ।
ਬਿਲਕੁਲ ਜੀ ਸਰ, ਇਹਦੇ ਚ ਮੈਂ ਸੱਠ ਰੁਪਏ ਦੇ ਹਿਸਾਬ ਨਾਲ ਵੀ ਕੈਲਕੂਲੇਸ਼ਨ ਦਿੱਤੀ ਜੋ ਸਰਕਾਰੀ ਰੇਟ ਸੀ। ਇਹ ਕਿ ਜਿਹੜਾ ਕਮਰਸ਼ੀਅਲ ਰੇਟ ਠੇਕੇਦਾਰ ਦਾ ਵਸੂਲ ਕੀਤਾ ਜਾਂਦਾ ਹੈ, ਕਿ ਜਿਹੜਾ ਕਿ ਐਜ਼ ਨਗਰ ਨਿਗਮ ਜਮ੍ਹਾਂ ਹੋਣਾ ਚਾਹੀਦਾ ਸੀ, ਉਹਦੇ ਰਿਕਾਰਡਿੰਗ ਵੀ ਮੈਂ ਨਾਲ ਉਹਦੀ ਕੈਲਕੂਲੇਸ਼ਨ ਦੋਨੋਂ ਤਰ੍ਹਾਂ ਹੀ ਦਿੱਤੀਆਂ।
ਸੋ ਦਰਸ਼ਕਾਂ ਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਐਡਵਰਟਾਈਜ਼ਮੈਂਟ ਘੁਟਾਲੇ ਨੂੰ ਚੰਗੀ ਤਰ੍ਹਾਂ ਸਮਝਣਾ ਚਾਹੁੰਦੇ ਹੋ ਤਾਂ ਅਮਰ ਅਨੇਜਾ ਬਲੱਡ ਹੈਲਪ ਤੇ ਅਮਰਦੀਪ ਅਨੇਜਾ ਆਰਟੀਆਈ ਐਕਟਿਵਿਸਟ ਦੇ ਨਾਂ ਤੇ ਇਹਨਾਂ ਦਾ ਫੇਸਬੁੱਕ ਪੇਜ ਹੈ।
ਆਰਟੀਆਈ ਐਕਟਿਵਿਸਟ ਦੇ ਨਾਮ।
ਸੋ ਉਹਦੇ ਤੇ ਦੋਨੇ ਪੋਸਟਾਂ ਪਈਆਂ ਔਰ ਮੈਂ ਉਹਦੀ ਕੋਸ਼ਿਸ਼ ਕਰੂੰਗਾ ਕਿ ਅਹ, ਜਿਹੜਾ ਪੀਡੀਐਫ ਬਣਾ ਕੇ ਤੇ ਇੱਥੇ ਤੁਹਾਡੇ ਨਾਲ ਵੀਡੀਓ ਦੇ ਰੂਪ ਦੇ ਵਿੱਚ ਵੀ ਨਾਲ ਸ਼ੇਅਰ ਕਰ ਦਿਆਂ, ਤਾਂ ਕਿ ਤੁਸੀਂ ਉਹਨੂੰ ਪੜ੍ਹ ਸਕੋ, ਸਮਝ ਸਕੋ ਤੇ ਪਤਾ ਲੱਗੇ ਕਿ ਤੁਹਾਨੂੰ ਐਡਵਰਟਾਈਜ਼ਮੈਂਟ ਐਡਵਰਟਾਈਜ਼ਮੈਂਟ ਘੁਟਾਲਾ ਕੀ ਹੈ ਤੇ ਕਿੱਡਾ ਕੁ ਹੈ। ਸੋ ਅਨੇਜਾ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਤੁਸੀਂ ਐਡਵਰਟਾਈਜ਼ਮੈਂਟ ਘੁਟਾਲੇ ਦੀਆਂ ਪਰਤਾਂ ਖੋਲਣੀਆਂ ਸ਼ੁਰੂ ਕੀਤੀਆਂ ਤੇ ਫਿਰ ਤੁਹਾਡੇ ਨਾਲ ਜੋ ਕੁਝ ਹੋਇਆ, ਕਹਿਣ ਤੋਂ ਭਾਵ ਕਿ ਅੱਜ ਆਪਾਂ ਹੁਣ ਘੁਟਾਲੇ ਦੀ ਗੱਲ ਨਹੀਂ ਕਰਾਂਗੇ, ਹੁਣ ਸਿਰਫ ਆਪਾਂ ਉਹ ਅਹ, ਸਾਜ਼ਿਸ਼ਾਂ ਦੀ ਗੱਲ ਕਰਾਂਗੇ ਜੋ ਤੁਹਾਨੂੰ ਚੁੱਪ ਕਰਾਉਣ ਲਈ ਕੀਤੀਆਂ ਗਈਆਂ, ਜੋ ਅਕਸਰ ਹਰੇਕ ਨਾਲ ਹੁੰਦੀਆਂ, ਜਿਸ ਤਰ੍ਹਾਂ ਸੁਰੇਸ਼ ਸੂਦ ਜੀ ਦੇ ਨਾਲ ਹੋਈਆਂ, ਤੁਹਾਡੇ ਨਾਲ ਹੋ ਰਹੀਆਂ, ਸ਼ੰਭੂਨਾਥ ਸੂਦ ਜੀ ਨਾਲ ਹੋਈਆਂ, ਮੇਰੇ ਨਾਲ ਹੋਈਆਂ, ਜਾਂ ਹੋਰ ਪੰਕਜ ਸੂਦ ਜੀ, ਜਾਂ ਜਿੰਨੇ ਵੀ ਆਪਾਂ ਸ਼ਹਿਰ ਦੇ ਲੋਕ ਬੋਲਣ ਵਾਲੇ ਹੈਗੇ ਆ, ਉਹਨਾਂ ਦੇ ਨਾਲ ਹੋ ਰਹੀਆਂ।
ਬਿਲਕੁਲ।
ਸੋ ਉਹਦੇ ਫਿਰ ਨਾਲ ਜਿਹੜਾ ਡਿਟੇਲ ਵਾਈਜ਼ ਦੱਸੋ ਕਿ ਵੀ ਕਿਵੇਂ ਸ਼ੁਰੂਆਤ ਹੋਈ ਤੇ ਕਿੱਥੋਂ ਤੱਕ ਇਹ ਮਸਲਾ ਪਹੁੰਚਿਆ।
ਸਰ, ਇਹਦੀ ਸ਼ੁਰੂਆਤ ਇਸ ਤਰ੍ਹਾਂ ਹੋਈ ਕਿ ਮੈਂ, ਠੀਕ ਹੈ ਕਿ ਐਡਵਰਟਾਈਜ਼ਮੈਂਟ ਮਾਰਕੀਟਿੰਗ ਦੇ ਕੰਮ ਦੇ ਵਿੱਚ ਸੀਗਾ। ਮੈਨੂੰ ਮੇਰੇ ਕੋਲ ਐਜ਼ ਏ ਕਾਰਨ ਕਿ ਮੇਰੇ ਕੋਲ ਕੋਈ ਬ੍ਰਾਂਡਸ ਵਗੈਰਾ, ਕਿਉਂਕਿ ਮੇਰਾ ਪਿਛੋਕੜ ਤੋਂ ਮੇਰੇ ਫਾਦਰ ਵੀ ਪ੍ਰੈਸ ਦੇ ਵਿੱਚ ਸੀਗੇ, ਮੇਰਾ ਪ੍ਰੈਸ ਨਾਲ ਲਿੰਕ ਸੀਗਾ। ਤੇ ਬਟ ਇਹ ਹੈ ਕਿ ਮੈਂ ਆਊਟਡੋਰ ਮੀਡੀਆ ਨੂੰ ਨਹੀਂ ਡੀਲ ਕਰਦਾ ਸੀ, ਬਟ ਮੈਂ ਐਜ਼ ਅ ਮਾਰਕੀਟਿੰਗ ਨੂੰ ਡੀਲ ਕਰਦਾ ਸੀਗਾ। ਉਹਦੇ ਕਰਕੇ ਮੇਰਾ ਕੁਛ ਨਾ ਹੱਦ ਤੱਕ ਨਗਰ ਨਿਗਮ ਤੇ ਠੇਕੇਦਾਰ ਨਾਲ ਇੱਕ ਦੋ ਵਾਰ ਕਈ ਵਾਰ ਵਾਹ ਪਿਆ ਐਡਵਰਟਾਈਜ਼ਮੈਂਟ ਦੇ ਰਿਲੇਟਡ। ਸਰ, ਉਦੋਂ ਕੀ ਹੈ, ਜੋ ਸਾਨੂੰ ਐਜ਼ ਦੱਸਿਆ ਗਿਆ ਠੇਕੇਦਾਰ ਦੇ ਵੱਲੋਂ ਕਿ ਮੈਂ ਤਾਂ ਸੱਤ ਕਰੋੜ ਰੁਪਏ ਦਾ ਠੇਕਾ ਲਿੱਤਾ ਸਾਲ ਦਾ। ਉਹ ਵੀ ਸਰ ਲੱਗਿਆ ਕਿ ਹਮੇ ਸੱਤ ਕਰੋੜ ਲਿੱਤਾ ਹੈ, ਹਰ ਚੀਜ਼ ਦੇ ਵਿੱਚ ਸਾਈਟਾਂ ਦਾ ਕੋਈ ਡਿਟੇਲ ਨਹੀਂ। ਠੇਕੇਦਾਰ ਨੇ ਸਰ ਅਸਲ 'ਚ ਇਹਦੇ ਮੇਨ ਰੀਜ਼ਨ ਕੀ ਬਣ ਗਿਆ ਕਿ ਮੇਰੇ ਕੋਲ ਕੋਈ ਕਲਾਇੰਟ ਸੀਗਾ ਤੇ ਉਹਨੇ ਨਾ ਆਪਦੀ ਈ ਰਿਕਸ਼ੇ ਤੇ ਐਡਵਰਟਾਈਜ਼ਮੈਂਟ ਕਰਵਾਉਣੀ ਸੀ।
ਹਾਂਜੀ
ਐਡਵਰਟਾਈਜ਼ਮੈਂਟ ਉਹਦੇ ਲਈ ਸਰ ਮੈਂ ਜਦੋਂ ਠੇਕੇਦਾਰ ਨਾਲ ਨਗਰ ਨਿਗਮ ਕੋਲ ਗਿਆ, ਨਗਰ ਨਿਗਮ ਕਹਿੰਦਾ ਵੀ ਇਹਦਾ ਠੇਕਾ ਜਿਹੜਾ ਠੇਕੇਦਾਰ ਦੇ ਕੋਲ ਆ, ਤੁਸੀਂ ਉਹਨੂੰ ਸੰਪਰਕ ਕਰੋ। ਸਰ, ਜਦੋਂ ਮੈਂ ਠੇਕੇਦਾਰ ਦੇ ਕੋਲ ਗਿਆ, ਸਰ ਤੁਸੀਂ ਮੰਨ ਸਕਦੇ ਹੋ ਕਿ ਉਹਨੇ ਪਹਿਲੇ ਦਿਨ ਅ, ਜਾਂ ਮੈਨੂੰ ਤਿੰਨ ਦਿਨ ਦੀ ਈ ਰਿਕਸ਼ਾ ਤੇ ਐਡਵਰਟਾਈਜ਼ਮੈਂਟ ਦੇ ਲਈ ਕੀ ਚਾਰਜ ਮੰਗਿਆ ਹੋਊਗਾ ਸਰ? ਉਹਨੇ ਮੰਗਿਆ ਕਿ ਸੱਤ ਕਹਿੰਦਾ ਕਿ ਉਹਨੇ ਦੱਸਿਆ ਕਿ ਈ ਰਿਕਸ਼ੇ ਤੇ ਸੱਤਰ ਸਕੁਅਰ ਫੁੱਟ ਦੀ ਫਲੈਕਸ ਲੱਗਦੀ ਹੈ, ਸੌ ਰੁਪਏ ਪਰ ਹਾਂ, ਤਿੰਨੋਂ ਸਾਈਡਾਂ ਤੇ ਸੌ ਰੁਪਏ ਸਕੁਅਰ ਫੁੱਟ ਦਾ ਤਾਂ ਪਰ ਡੇ ਦਾ ਰੈਂਟ ਆ, ਠੀਕ ਹੈ ਜੀ।
ਤਿੰਨੋਂ ਸਾਈਡ ਤੇ।
ਉਹ ਤੋਂ ਬਾਅਦ ਜਿਹੜਾ ਉਹਦੀ ਪਰਮਿਸ਼ਨ ਹੋ ਗਈ, ਉਹ ਤੇ ਫਲੈਕਸ ਛਪਣ ਦਾ ਪਰ ਡੇ ਪਰ ਡੇ ਦਾ ਸੱਤ ਹਜ਼ਾਰ ਰੁਪਏ ਰੈਂਟ ਮੰਗਿਆ ਗਿਆ।
ਸੱਤ ਹਜ਼ਾਰ ਰੁਪਏ ਉਹਦਾ ਰੇਟ ਰੈਂਟ,
ਕਾਰਨ ਕਿ ਉਹ ਕਹਿੰਦੇ ਮੈਂ ਸੱਤ ਕਰੋੜ ਰੁਪਏ ਸਾਲ ਦਾ ਭਰਦਾ ਪਿਆ। ਤੇ ਉਸ ਟਾਈਮ ਤਾਂ ਸਾਨੂੰ ਇਹ ਲੱਗਾ ਸੀ, ਪਰ ਓਵਰਆਲ ਜਦੋਂ ਨਗਰ ਨਿਗਮ ਵੀ ਕਲੀਅਰ ਨਹੀਂ ਕਰ ਰਿਹਾ ਸੀ, ਜਦੋਂ ਨਗਰ ਨਿਗਮ ਵੀ ਜੋ ਠੇਕੇਦਾਰ ਕੋਲ ਭੇਜਦਾ ਤਾਂ ਸਾਨੂੰ ਤਾਂ ਇਹ ਲੱਗਣਾ ਸੀ ਆਪਾਂ ਠੇਕੇਦਾਰ ਦੇ ਕੋਲ ਹੈ।
ਬਿਲਕੁਲ।
ਠੀਕ ਹੈ ਜੀ। ਅ ਮੈਂ ਜਦੋਂ ਉਹਦੇ ਤੇ ਸਰ ਅੱਗੇ ਗਿਆ ਤਾਂ ਮੈਂ ਉਹਨੂੰ ਗੱਲ ਕੀਤੀ ਤੇ ਸਰ ਈਵਨ ਕਿ ਤੁਸੀਂ ਮੰਨ ਸਕਦੇ ਹੋ ਕਿ ਜਿਹੜਾ ਮੇਰਾ ਕਲਾਇੰਟ ਸੀਗਾ, ਮੈਂ ਉੱਥੋਂ ਆਇਆ ਕਿ ਮੈਨੂੰ ਠੇਕੇਦਾਰ ਨੇ ਇਹ ਦੱਸਿਆ ਕਿ ਪਹਿਲੇ ਦਿਨ ਦਾ ਤਾਂ ਮੇਰਾ ਜਿਹੜਾ ਖਰਚਾ ਹੋਊਗਾ ਈ ਰਿਕਸ਼ਾ ਚਲਾਉਣ ਦਾ ਬਾਰਾਂ ਹਜ਼ਾਰ ਰੁਪਇਆ, ਉਹ ਤੋਂ ਬਾਅਦ ਜਿਹੜਾ ਵਾ ਉਹ ਦਸ ਹਜ਼ਾਰ ਦੇ ਆਸ-ਪਾਸ ਹੋਊਗਾ। ਕਾਰਨ ਤਿੰਨ ਦਿਨ ਦਾ ਚਲਾਉਣਾ ਵਾ ਤੇ ਉਹਦੇ ਲਈ ਮੈਨੂੰ ਬੱਤੀ ਹਜ਼ਾਰ ਰੁਪਇਆ ਉਹਨੂੰ ਜਮ੍ਹਾਂ ਕਰਵਾਉਣਾ ਪੈਣਾ। ਤੇ ਸਰ ਮੈਂ ਤਾਂ ਕਾਰਨ ਕਿ ਅੱਗੋਂ ਮੇਰੇ ਪਹਿਲਾਂ ਵੀ ਅਸੀਂ ਕਰਾਉਂਦੇ ਰਹੇ ਸੀ, ਉਦੋਂ ਤਾਂ ਇੰਨਾ ਆਉਂਦਾ ਸੀ। ਆਮ ਕੀ ਹੁੰਦਾ, ਨਗਰ ਨਿਗਮ ਪੰਜ ਤੋਂ ਪੰਜ ਸੌ ਰੁਪਏ ਦੀ ਪਰਚੀ ਕੱਟਦਾ ਸੀਗਾ ਈ ਰਿਕਸ਼ੇ ਦੀ, ਪਰ ਡੇ ਦੀ ਕੱਟ ਲਈ ਜਾਂ ਉੱਦਾਂ ਓਵਰਹਾਲ ਕਰ ਲਈ। ਤੇ ਜਦੋਂ ਮੈਂ ਇਹਦੇ ਲਈ ਸਰ ਜਦੋਂ ਘੋਖ ਪੜਤਾਲ ਸ਼ੁਰੂ ਕੀਤੀ, ਮੈਂ ਆਰਟੀਆਈ ਦੇ ਥਰੂ ਇਹਦੇ ਲਈ ਮੰਗਿਆ ਵੀਡੀਓ। ਸਰ ਤੁਸੀਂ ਇਹ ਵੀ ਮੈਂ ਗੱਲ ਕਹਿ ਸਕਦਾ ਕਿ ਤੁਸੀਂ ਮੇਰੀ ਜਿਹੜੀ ਸਟਾਰਟਿੰਗ ਦੀ ਪਹਿਲੀਆਂ ਆਰਟੀਆਈ ਆ, ਜਿਨ੍ਹਾਂ ਤੇ ਮੇਰੇ ਦੋਸ਼ ਲੱਦੇ ਕਿ ਹਾਂ ਵੀ ਮੈਂ ਜੀ ਸੌ ਡੇਢ ਸੌ ਆਰਟੀਆਈ ਪਾਤੀ ਸੀ, ਸੋ ਉਹ ਇਹਨਾਂ ਚੀਜ਼ਾਂ ਦੇ ਵਿੱਚ ਹੀ ਪਾਈਆਂ ਸੀ ਕਿ ਈ ਰਿਕਸ਼ੇ ਦਾ ਠੇਕੇਦਾਰ ਨੂੰ ਕਦੋਂ ਤੋਂ ਅਲਾਟ ਕੀਤਾ ਗਿਆ, ਈ ਰਿਕਸ਼ੇ ਦਾ ਕਿਵੇਂ ਹੋਇਆ, ਸੱਤ ਹਜ਼ਾਰ ਰੁਪਿਆ ਜਾਂ ਦਸ ਹਜ਼ਾਰ ਰੁਪਿਆ ਪਰ ਡੇ ਦਾ ਉਹਨੂੰ ਕਦੋਂ ਤੋਂ ਅਲਾਟ ਕੀਤਾ, ਇਦਾਂ ਦੇ ਰਿਲੇਟਡ ਹੀ ਸਰ ਮੇਰੀ ਆਰਟੀਆਈ ਸੀਗੀਆਂ। ਤੁਸੀਂ ਮੰਨ ਸਕਦੇ ਹੋ ਸਰ, ਜੇ ਮੈਨੂੰ ਮੰਗਿਆ ਹੋਊਗਾ ਸਰ, ਮੈਂ ਤਾਂ ਹੀ ਆਰਟੀਆਈ ਪਾਊਂਗਾ, ਤਾਂ ਹੀ ਨਗਰ ਨੂੰ ਪੁੱਛੂੰਗਾ। ਉਹ ਤੋਂ ਬਾਅਦ ਸਰ ਕਦੇ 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 ਕਿ ਫਿਰ ਮੈਨੂੰ ਜਦੋਂ ਇਹਦੇ 'ਚ ਇਨ- ਕੋਈ ਇਨਫੋਰਮੇਸ਼ਨ ਸਹੀ ਨਾ ਮਿਲੀ ਤੇ ਮੈਂ ਅੱਗੇ ਦੀ ਘੋੜ ਪਤਾ ਹੋਰ ਕਰਨੀ ਸ਼ੁਰੂ ਕੀਤੀ। ਤਾਂ ਫਿਰ ਕਦੇ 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 ਸਰ ਮੈਨੂੰ ਜਦੋਂ ਇਨਫੋਰਮੇਸ਼ਨ ਮਿਲੀ ਕਿ ਵੀ ਜਿਹੜਾ ਇਹ ਠੇਕਾ ਵਾ, ਠੇਕੇ ਦਾ ਤਾਂ ਸਿਰਫ ਠੇਕੇਦਾਰ ਦੇ ਵੱਲੋਂ ਕੋਵਿਡ ਤੋਂ ਬਾਅਦ ਪੰਜਾਹ ਪਰਸੈਂਟ ਦਾ ਸਰੈਂਡਰ ਕੀਤਾ ਹੋਇਆ ਤੇ ਛੇ ਮਹੀਨਿਆਂ ਦੇ ਠੇ- ਛੂਟ ਵੀ ਲਿੱਤੀ ਹੋਈ ਆ ਔਰ ਲਿਮਟਿਡ ਸਾਈਟਾਂ ਵਾ। ਜਦੋਂ ਮੈਂ ਆਰਟੀਆਈ ਦੇ ਥਰੂ ਇਸ ਘੁਟਾਲੇ ਨੂੰ ਸਾਹਮਣੇ ਲਿਆਂਦਾ ਤਾਂ ਸਰ ਮੈਨੂੰ ਕਾਫੀ ਧਮਕੀਆਂ ਮੈਨੂੰ, ਮੇਰੇ ਪਰਿਵਾਰ ਨੂੰ ਇਹ ਸਿੱਧੇ ਸਿੱਧੇ ਤੌਰ ਤੇ ਠੇਕੇਦਾਰ ਤੇ ਉਹਦੇ ਸੰਬੰਧਿਤ ਵਿਅਕਤੀਆਂ ਦੇ ਵੱਲੋਂ ਮਿਲਣੀ ਸ਼ੁਰੂ ਹੋ ਗਈਆਂ। ਉਹਨਾਂ ਦੇ ਵੱਲੋਂ ਇਹ ਇੱਥੋਂ ਤੱਕ ਵੀ ਕਿਹਾ ਗਿਆ ਕਿ ਠੇਕੇਦਾਰ ਦੀ ਪਹੁੰਚ ਬਹੁਤ ਉੱਪਰ ਤੱਕ ਆ, ਉਹਦੇ ਰਿਸ਼ਤੇਦਾਰ ਜਿਹੜੇ ਆ ਹਾਈ ਕੋਰਟ ਤੇ ਆਮ ਅਦਾਲਤਾਂ ਵਿੱਚ ਉੱਚ ਅਹੁਦਿਆਂ ਤੇ ਆ।
ਅੱਛਾ।
ਠੀਕ ਹੈ ਜੀ, ਉਹਦੇ ਨਾਲ ਵੀ ਤੈਨੂੰ ਕੱਲ ਨੂੰ ਨੁਕਸਾਨ ਹੋਊਗਾ। ਉਹ ਤਾਂ ਪੁਲਿਸ ਅਫਸਰਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਵੀ ਠੇਕੇਦਾਰ ਦੀ ਉੱਚ ਪਹੁੰਚ ਆ। ਉਹਦੇ ਉਹ ਅੱਜ ਤੱਕ ਜਿੰਨੇ ਵੀ ਕਿਸੇ ਨੇ ਵੀ ਠੇਕੇਦਾਰ ਦੇ ਉੱਤੇ ਕੁਝ ਵੀ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਬਾਅਦ ਚ ਉਹਨਾਂ ਦੇ ਉੱਤੇ ਕੇਸ ਵੀ ਹੋਏ ਆ, ਬਾਅਦ ਚ ਅਗਲੇ ਨੂੰ ਉਹਦੇ ਨਾਲ ਉਹਦੇ ਰਾਜੀਨਾਮੇ ਵੀ ਕਰਨੇ ਪਏ ਆ, ਤੇ ਤੂੰ ਆਪਦਾ ਪਿੱਛੇ ਹਟ ਜਾ।
ਪਹਿਲਾਂ ਹੀ ਪੜਿਆ ਵਿਚਾਰ ਲਾ।
ਮੈਂ ਪਹਿਲੇ ਪੜ੍ਹਿਆ ਵਿਚਾਰ ਲਾ। ਸੋ ਸਰ ਕਦੇ ਕਦੇ ਰੀਜ਼ਨ ਕੀ ਸੀਗਾ ਸਰ, ਮੈਨੂੰ ਇੱਕ ਇਹ ਚੀਜ਼ ਦੇ ਵਿੱਚ ਇਹ ਸੀਗਾ ਕਿ ਬਈ ਮੈਂ ਜੇ ਅੱਜ ਸੱਚ- ਸੱਚਾਈ ਦੇ ਲਈ ਖੜਾ, ਅੱਜ ਮੈਂ ਝੁੱਕ ਗਿਆ ਤਾਂ ਪਤਾ ਨਹੀਂ ਕੱਲ ਉਹ ਤੋਂ ਬਾਅਦ ਹੋਰ ਕੋਈ ਵੀ ਨਹੀਂ ਬੋਲ ਸਕਦਾ ਫਿਰ ਤਾਂ।
ਬੋਲਣਾ, ਬਿਲਕੁਲ।
ਠੀਕ ਹੈ ਜੀ। ਸਰ ਮੈਂ ਇੱਕ ਆਸ ਦੇ ਨਾਲ ਇੱਕ ਇੱਕ ਮੈਨੂੰ ਪਹਿਲਾਂ ਵਿਸ਼ਵਾਸ ਇਹ ਸੀਗਾ ਕਿ ਵੀ ਜੇ ਆਪਾਂ ਅੱਜ ਸੱਚਾਈ ਦੇ ਲਈ ਚੱਲਦੇ ਹਾਂ ਤਾਂ ਸੱਚਾਈ ਦੀ ਕਿਤੇ ਨਾ ਕਿਤੇ ਤਾਂ ਸੁਣੀ ਜਾਊਗੀ। ਆਪਾਂ ਅੱਜ ਸੱਚ ਬੋਲਾਂਗੇ, ਅੱਜ ਲੋਕਾਂ ਲਈ ਖੜਾਂਗੇ ਤਾਂ ਮੇਰੇ ਨਾਲ ਵੀ ਕੋਈ ਖੜੂਗਾ। ਪਰ ਸਰ ਉਹਦੇ ਵਿੱਚ ਇੱਕ ਕੀ ਹੋਇਆ ਕਿ ਇਨ ਬਿਟਵੀਨ ਮੇਰੇ ਕਰਦੇ ਕਰਦੇ ਉਹ ਤੋਂ ਬਾਅਦ ਮੈਨੂੰ ਇੱਕ ਪਤਾ ਲੱਗਿਆ ਕਿ ਆਰਟੀਆਈ ਐਕਟਿਵਿਸਟ ਸੀਗੇ, ਰਿਟਾਇਰਡ ਅਧਿਆਪਕ ਆ, ਉਹਨਾਂ ਦੇ ਉਹਨਾਂ ਨੇ ਵੀ ਇਸ ਸਕੈਮ ਨੂੰ ਕੱਢਣ ਦੇ ਲਈ ਕੋਸ਼ਿਸ਼ ਕੀਤੀ ਸੀ, ਉਹਨਾਂ ਤੇ ਵੀ ਜਾਨੀ ਮਾਲੀ ਹਮਲਾ ਹੋਇਆ ਸੀ।
ਬਾਅਦ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਹਮਲੇ ਦੇ ਵਿੱਚ ਇਹ ਮੰਨ ਸਕਦੇ ਹੋ ਕਿ ਠੇਕੇਦਾਰ ਨੂੰ ਤੇ ਉਹਦੇ ਹੋਰ ਪਰਸਨਾਂ ਨੂੰ ਪੁਲਿਸ ਦੇ ਵੱਲੋਂ ਕਲੀਨ ਚਿੱਟ ਮਿਲ ਗਈ ਸੀ ਕਿ ਉਹਨਾਂ ਦਾ ਕੋਈ ਰੋਲ ਨਹੀਂ।
ਹੂੰ
ਪਰ ਜਦੋਂ ਆਰਟੀਆਈ ਐਕਟਿਵਿਸਟ ਨੇ ਉਸ ਨੇ ਅਦਾਲਤ ਵਿੱਚ ਸਾਰੇ ਸਬੂਤ ਰੱਖੇ, ਸਭ ਕੁਝ ਕੀਤਾ, ਤੇ ਅਦਾਲਤ ਨੇ ਵੀ ਉਸ ਠੇਕੇਦਾਰ ਨੂੰ ਐਜ਼ ਏ ਮੇਨ ਅਕਿਊਜ਼ਡ ਦੇ ਤੌਰ ਤੇ ਸੰਮਨ ਕੀਤੇ ਸੀਗੇ, ਜਿਹੜੇ ਕਿ ਮੈਂ ਤੁਹਾਨੂੰ ਦਿਖਾ ਸਕਦਾ। ਉਹ ਤੋਂ ਬਾਅਦ ਸਰ ਜਦੋਂ ਸੰਮਨ ਹੋ ਗਏ, ਅਦਾਲਤ ਨੇ ਅਕਿਊਜ਼ ਬਣਾ ਦਿੱਤਾ ਗਿਆ ਸੀ। ਮੈਨੂੰ ਨਹੀਂ ਪਤਾ ਕਿ ਹਮੇ ਕਿਹੜੇ ਢੰਗ ਨਾਲ ਜਾਂ ਕਿਵੇਂ ਉਹਨਾਂ ਤੇ ਪੋਲੀਟੀਕਲ ਪ੍ਰੈਸ਼ਰ ਪਾਇਆ, ਅਫਸਰਾਂ ਨੇ ਪ੍ਰੈਸ਼ਰ ਪਾਇਆ ਜਾਂ ਰੁਪਏ ਦੇ ਪੈਸੇ ਦੇ ਨਾਲ ਉਹਨਾਂ ਦਾ ਰਾਜੀਨਾਮਾ ਹੋਇਆ।
ਹੂੰ
ਤੇ ਮੈਨੂੰ ਜਿੱਥੋਂ ਤੱਕ ਇਹ ਵੀ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦਾ ਵੀ ਨਾਮ, ਜਿਸ ਤਰ੍ਹਾਂ ਮੇਰੇ ਨਾਮ ਤੇ ਕੋਈ ਪਰਚੇ ਪਏ ਆ, ਉਹਨਾਂ ਦਾ ਵੀ ਨਾਮ ਤੇ ਪਰਚੀ ਸੀਗੀ। ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰੇ ਤੇ ਨਾਮ ਤੇ ਆਹ ਕੇਸ ਪੈ ਜਾਣਾ, ਤੇ ਉਹਨਾਂ ਨੇ ਆਪਦੇ ਜਿਹੜੇ ਵਿਚਾਲੇ ਪਰਸਨ ਸੀ, ਉਹਨਾਂ ਨੇ ਵੀ ਉਹਨਾਂ ਨਾਲ ਰਾਜੀਨਾਮਾ ਕਰਵਾਤਾ ਤੇ ਉਹਨਾਂ ਨੂੰ ਚੁੱਪ ਕਰਵਾ ਦਿੱਤਾ।
ਸਮਝੌਤਾ। ਹੂੰ ਇਹ ਘਟਨਾ ਕਾਫੀ ਚਰਚਾ ਦਾ ਵਿਸ਼ਾ ਵੀ ਰਹੀ ਸੀ ਉਸ ਵੇਲੇ।
ਬਿਲਕੁਲ ਜੀ।
ਹਾਂਜੀ, ਉਸ ਤੋਂ ਅੱਗੇ?
ਸਰ ਉਹ ਤੋਂ ਬਾਅਦ ਸਰ ਕਦੇ ਕਦੇ ਕੀ ਹੋਇਆ ਕਿ ਮੇਰੇ ਤੇ ਮੇਰੀ ਇੱਕ ਇੱਕ ਕੋਈ ਹਾਈ ਕੋਰਟ ਦੇ ਵਿੱਚ ਕਿਸੇ ਦੇ ਮੇਰਾ ਕੋਈ ਡਿਸਪਿਊਟ ਚੱਲਦਾ ਸੀ, ਮੇਰੇ ਐਡਵਰਟਾਈਜ਼ਮੈਂਟ ਦੇ ਥਰੂ ਕੋਈ ਮੈਰਿਜ ਹੋਈ ਸੀ। ਉਹਨਾਂ ਨੇ ਬਾਅਦ ਚੋਂ ਕਾਰਨ ਕਿ ਜਿਹੜਾ ਉਹ ਲੜਕਾ ਬਾਹਰ ਸੀਗਾ, ਠੀਕ ਹੈ, ਤਾਂ ਉਹਦੀ ਸਾਰੀ ਫੈਮਿਲੀ ਵਗੈਰਾ ਸੀ, ਇੱਧਰ ਇੰਡੀਆ 'ਚ ਕੋਈ ਨਹੀਂ ਸੀ। ਉਹਨਾਂ ਨੂੰ ਕੀ ਹੋਇਆ ਕਿ ਕਿਸੇ ਨੇ ਕਰਤਾ ਕਿ ਹਾਂ ਵੀ ਕਿ ਤੁਸੀਂ ਜਿਹੜਾ ਇੱਥੇ ਲੋਕਲ ਆ, ਜਿਹਦੇ ਐਡ ਹੀ ਲੱਗੀ, ਉਹਨੂੰ ਤੁਸੀਂ ਵਿਚੋਲਾ ਬਣਾ ਕੇ ਜਾਂ ਦੂਜਾ ਸ਼ੋਅ ਕਰਕੇ ਤੁਸੀਂ ਕਰ ਦਿਓ। ਸਰ ਉਹਦੇ 'ਚ ਹਾਈ ਕੋਰਟ ਦੀ ਉਹ ਤਾਂ ਪਹਿਲੇ ਤਿੰਨ ਚਾਰ ਇਨਕੁਆਇਰੀਆਂ ਪੁਲਿਸ ਦੀਆਂ ਹੋ ਚੁੱਕੀਆਂ ਸੀ, ਜਿਹ 'ਚ ਇਨਵੈਸਟੀਗੇਸ਼ਨ ਬਿਊਰੋ ਪੰਜਾਬ ਦੀ ਇਨਕੁਆਇਰੀ ਹੋ ਗਈ, ਡੀਐਸਪੀ ਦੀ ਵੀ ਹੋ ਚੁੱਕੀ ਸੀ, ਹੋਰ ਵੀ ਅਫਸਰਾਂ ਦੀਆਂ ਇਨਕੁਆਇਰੀਆਂ ਹੋ ਚੁੱਕੀਆਂ ਸੀ। ਜਿਹਨੇ ਜਿਵੇਂ ਸਾਨੂੰ ਕਲੀਨ ਚਿੱਟ ਮਿਲ ਗਈ ਸੀ, ਉਹਨੇ ਝੂਠੀਆਂ ਦਰਖਾਸਤਾਂ ਪਾਈਆਂ ਗਈਆਂ ਸੀ।
ਹੂੰ
ਉਹਨਾਂ ਦੇ ਵੱਲੋਂ ਹਾਈ ਕੋਰਟ 'ਚ ਰਿਟਨ ਆਉਣ ਤੋਂ ਬਾਅਦ, ਠੀਕ ਹੈ, ਹਾਈ ਕੋਰਟ ਦੀ ਨੇ ਵੱਲੋਂ ਵੀ ਫਿਰ ਇਨਕੁਆਇਰੀ ਐਸਐਸਪੀ ਭੇਜੀ ਗਈ, ਜਿਹਦੇ ਵਿੱਚ ਸਾਰਿਆਂ ਤੋਂ ਉਹਨੇ ਦਰਖਾਸਤਾਂ ਨੂੰ, ਸ਼ਿਕਾਇਤਾਂ ਝੂਠ ਸਾਬਤ ਕੀਤਾ ਗਿਆ। ਤੁਸੀਂ ਮੰਨ ਸਕਦੇ ਹੋ ਸਰ ਕਿ ਉਹਦੇ ਤੇ ਵੀ ਮੈਨੂੰ ਜਦੋਂ ਆ ਮੇਰਾ ਸਕੈਮ ਕੱਢਿਆ ਸੀ, ਜਿੱਥੋਂ ਤੇ ਠੇਕੇਦਾਰ ਨੇ ਆਪਦੀ ਅਪਰੋਚ ਦੀ ਜਾਣ ਪਛਾਣ ਦੀ ਅਪਰੋਚਾਂ ਦੇ ਕਰਕੇ ਸਰ ਉਸ ਕੇਸ ਦੇ ਵਿੱਚ ਮੇਰੇ ਤੇ ਮੇਰੀ ਮਦਰ ਤੇ ਵੀ ਐਫ ਆਰ ਦਰਜ ਕਰਵਾ ਦਿੱਤੀ।
ਕਾਹਦੀ?
ਸਰ ਚਾਰ ਸੌ ਵੀਹ ਇੱਕ ਸੌ ਵੀਹ ਦੀ
ਚਾਰ ਸੌ ਵੀਹ ਇੱਕ ਸੌ ਵੀਹ।
ਬੀ ਦੇ ਵਿੱਚ, ਹਾਂਜੀ। ਤੇ ਕਿ ਅਸੀਂ ਫਾਈਨੈਂਸ਼ੀਅਲ ਫਰਾਡ ਕੀਤਾ, ਮੈਂ ਵਿਚੋਲਾ ਲੈ ਕੇ ਤੇ ਕੁੜੀ ਨੂੰ ਬਾਹਰ ਨਹੀਂ ਭੇਜਿਆ, ਕੁੜੀ ਨਾਲ ਉਹਨਾਂ ਨਾਲ ਫਰਾਡ ਕਰ ਲਿਆ।
ਠੀਕ ਹੈ।
ਜਦ ਕਿ ਸਰ ਕੁੜੀ ਦਾ ਵੀਜ਼ਾ ਵੀ ਅਪਲਾਈ ਹੋਇਆ, ਉਹਦੀ ਇੰਟਰਵਿਊ ਹੋਈ ਹੈ, ਉਹ ਆਪ ਕੁੜੀ ਆਪਦੀ ਇੰਟਰਵਿਊ 'ਚ ਤੇ ਦੂਜਿਆਂ ਵਿੱਚ ਰਹੀ ਹੋਈ ਹੈ।
ਓਕੇ।
ਠੀਕ ਹੈ ਜੀ। ਉਹਦੇ ਬਾਵਜੂਦ ਵੀ ਸਰ ਜਾਣ ਬੁੱਝ ਕੇ ਮੈਨੂੰ ਤੇ ਮੇਰੇ ਪਰੇਸ਼ਾਨ ਕਰਨ ਲਈ ਸਰ ਬਾਅਦ 'ਚ ਮੇਰੇ ਤੇ ਇਹੀ ਦਬਾਅ ਪਾਇਆ ਗਿਆ ਕਿ ਜੇ ਮੈਂ ਠੇਕੇਦਾਰ ਨਾਲ ਰਾਜੀਨਾਮਾ ਕਰ ਲੈਣਾ ਤਾਂ ਮੇਰਾ ਜਿਹੜਾ ਵਾ ਇਸ ਕੇਸ ਵਿੱਚੋਂ ਨਾਮ ਨਿਕਲ ਜਾਏਗਾ। ਸਰ ਮੈਂ ਉਹ ਵੀ ਨਹੀਂ ਕੱਢਿਆ ਸਰ। ਉਹ ਤੋਂ ਬਾਅਦ ਕਰਦੇ ਕਰਦੇ ਫਿਰ ਮੈਨੂੰ ਬਾਅਦ 'ਚ ਫਿਰ ਧਮਕੀਆਂ ਮਿਲੀਆਂ। ਉਹ ਕਰਦੇ ਕਰਦੇ ਮੈਨੂੰ ਇੱਕ ਐਜ਼ ਏ ਜਿਹੜੇ ਕੋਈ ਰੇ- ਕੋਈ ਰੇਪ ਦਾ ਕੇਸ ਕਿਸੇ ਲੜਕੀ ਦੇ ਵੱਲੋਂ ਦਰਜ ਕਰਾਇਆ ਗਿਆ ਸੀ, ਉਸ ਕੇਸ ਦੇ ਵਿੱਚ ਮੇਰੇ ਨਾਲ ਰਲਦੇ ਮਿਲਦੇ ਪਹਿਲਾਂ ਨਾਮ ਨੂੰ ਜੋੜਿਆ ਗਿਆ। ਉਦੋਂ ਵੀ ਮੈਨੂੰ ਡਰਾਇਆ ਗਿਆ ਕਿ ਆਹ ਨਾਮ ਹੈਗਾ, ਕੱਲ੍ਹ ਨੂੰ ਹੁਣ ਤਾਂ ਤੂੰ ਜੇ ਰਾਜੀਨਾਮਾ ਕਰ ਲੇਗਾ ਇਹ ਨਾਮ ਫੜਿਆ ਜਾਣਾ, ਨਹੀਂ ਤਾਂ ਕੱਲ੍ਹ ਨੂੰ ਇਹ ਨਾਮ ਤੇਰਾ ਤੇ ਤੇਰਾ ਇਹਦੇ ਦੇ ਨਾਮ ਤੇ ਨਾਮ ਬਦਲ ਜਾਏਗਾ।
ਬਿਲਕੁਲ ਬਿਲਕੁਲ।
ਸਰ ਉਸ ਵਿੱਚ ਕੀ ਹੈ ਕਿ ਸਰ ਲੜਕੀ ਤੋਂ ਉਹਨਾਂ ਨੇ ਦਬਾਅ ਪਾ ਕੇ ਪੈਸੇ ਦੇ ਜ਼ੋਰ ਤੇ ਸਰ ਜੀ ਕਰਦੇ ਕਰਾਉਂਦੇ ਨੇ। ਜਦੋਂ ਮੈਂ ਠੇਕੇਦਾਰ ਨਹੀਂ ਮੇਰਾ ਸਹਿਮਤ ਹੋਇਆ ਜਾਂ ਮੈਂ ਆਪਦੀ ਦਰ- ਦਰਖਾਸਤਾਂ ਤੇ ਆਰਟੀਆਈ ਵਾਪਸ ਨਹੀਂ ਲਿੱਤੀਆਂ, ਇਸ ਸਕੈਮ ਦੇ ਉੱਤੇ ਮੈਂ ਉੱਪਰ ਵਿਜੀਲੈਂਸ ਦੇ ਕੋਲ ਪੇਸ਼ ਹੋ ਗਿਆ।
ਹੂੰ
ਤੇ ਮੈਨੂੰ ਵਿਜੀਲੈਂਸ ਦੇ ਇਨਕੁਆਇਰੀ ਦੇ ਵਿੱਚ ਪੇਸ਼ ਹੋਣ ਤੋਂ ਰੋਕਣ ਲਈ, ਹੋਰ ਵੀ ਇਨਕੁਆਇਰੀ ਪੇਸ਼ ਰੋਕਣ ਰੋਕਣ ਦੇ ਲਈ ਸਰ ਕੀਤਾ ਗਿਆ ਸੀ। ਹੁਣ ਜਦੋਂ ਮੈਂ ਸਰ ਉਹਦੇ ਵਿੱਚ ਜਦੋਂ ਮੈਂ ਵਿਜੀਲੈਂਸ ਦੇ ਕੋਲ, ਵਿਜੀਲੈਂਸ ਬਿਊਰੋ ਦੇ ਕੋਲ ਆਪਦੇ ਬਿਆਨ ਵੀ ਦਰਜ ਕਰਾਤੇ, ਦਸਤਾਵੇਜ਼ ਆਪਦੇ ਸਾਰੇ ਜਮ੍ਹਾਂ ਕਰਵਾਤੇ, ਤਾਂ ਉਹ ਤੋਂ ਬਾਅਦ ਸਰ ਮੈਨੂੰ ਪਤਾ ਲੱਗਦਾ ਕਿ ਮੇਰੇ ਉਹ ਤੋਂ ਲੜਕੀ ਦੇ ਦਬਾਅ ਪਵਾ ਕੇ ਤੇ ਮੇਰਾ ਮੇਰਾ ਨਾਮ ਲੜਕੀ ਦੇ ਥਰੂ ਪਵਾਇਆ ਗਿਆ।
ਹੂੰ
ਫਿਰ ਉਹ ਤੋਂ ਬਾਅਦ ਸਰ ਤੁਸੀਂ ਮੰਨ ਸਕਦੇ ਹੋ ਕਿ ਇਹ ਸਾਰਾ ਕੁਝ ਹੁੰਦੇ ਹੁੰਦੇ ਸਰ ਮੇਰੀ ਤੇ ਮੇਰੀ ਫੈਮਿਲੀ ਨੂੰ ਸਰ ਗੈਂਗ ਗੈਂਗਸਟਰ ਬਣਾਉਣ ਦੇ ਲਈ ਸਰ ਕੋਈ ਕਸਰ ਨਹੀਂ ਛੱਡੀ ਗਈ ਠੇਕੇਦਾਰ ਦੇ ਉੱਤੇ ਉਹਦੇ ਬੰਦਿਆਂ ਵੱਲੋਂ।
ਗੈਂਗਸਟਰ ਸਿੱਧ ਕਰਨ ਦੇ।
ਹਾਂਜੀ, ਤੇ ਉਹ ਤੋਂ ਬਾਅਦ ਫਰੋਤੀਆਂ, ਉਹ ਤੋਂ ਬਾਅਦ ਨਸ਼ੇ ਦਾ ਵਪਾਰ, ਪਤਾ
ਹੂੰ ਨਹੀਂ, ਫਰੌਤੀਆਂ ਦਾ ਕੀ ਕਾਲ ਆ ਰਹੀ ਸੀ ਕਿ ਫਰੌਤੀਆਂ ਦਾ ਇਲਜ਼ਾਮ ਲੱਗ ਰਿਹਾ ਸੀ?
ਸਰ ਸਰ ਇਹ ਮੰਨ ਲੱਗ ਰਿਹਾ ਸੀ ਕਿ ਪੰਜਾਬ ਦੇ ਅੰਦਰ ਜਾਂ ਜਿੰਨੀ ਵੀ ਫਰੋਤੀਆਂ ਦੀ ਕਾਲ ਹੁੰਦੀ ਹੈ ਸਰ, ਉਹ ਸਾਰੀ ਦੀ ਸਾਰੀ ਮੈਂ ਤੇ ਮੇਰੀ ਫੈਮਿਲੀ ਹੀ ਮੈਨੇਜ ਕਰਵਾਉਂਦੇ ਪਏ ਹਾਂ ਕਿ ਗੈਂਗਸਟਰਾਂ ਦਾ ਪੈਸਾ ਅਸੀਂ ਮੈਨੇਜ ਕਰ ਰਹੇ ਹਾਂ, ਉਹਨਾਂ ਦੀ ਇਨਵੈਸਟਮੈਂਟ ਅਸੀਂ ਕਰਦੇ, ਗੈਂਗਸਟਰਾਂ ਦਾ ਜਿੰਨਾ ਵੀ ਫਰੋਤੀਆਂ ਦਾ ਪੈਸਾ ਆਉਂਦਾ ਉਹ ਸਾਡਾ ਸਾਡੇ ਕੋਲ ਹੀ ਆਉਂਦਾ।
ਠੀਕ ਹੈ, ਓਕੇ।
ਸਰ ਇੱਥੋਂ ਤੱਕ ਕਿ ਤੁਸੀਂ ਮੰਨ ਹੀ ਨਹੀਂ ਸਕਦੇ ਕਿੱਥੋਂ ਤੱਕ ਨਹੀਂ ਹੋਇਆ ਨਾ ਕਿੱਥੋਂ ਤੱਕ ਸਰ ਪੁਲਿਸ ਦੀਆਂ ਇਨਕੁਆਰੀਆਂ ਕੀ ਸਭ ਕੁਛ ਅਸੀਂ ਫੇਸ ਕੀਤੀਆਂ। ਅੱਜ ਦੀ ਡੇਟ ਦੇ ਵਿੱਚ ਵੀ ਸਰ ਠੇਕੇਦਾਰ ਦੇ ਵੱਲੋਂ ਆਪਦੀ ਪੂਰਾ ਜ਼ੋਰ ਲਾਇਆ ਹੋਇਆ ਕਿ ਮੇਰੇ ਤੇ ਮੇਰੇ ਜਾਂ ਮੇਰੀ ਫੈਮਿਲੀ ਦੇ ਉੱਤੇ ਹੋਰ ਵੀ ਕੋਈ ਨਾ ਕੋਈ ਕਿਸੇ ਢੰਗ ਨਾਲ ਪਰਚਾ ਕੋਈ ਨਾ ਕੋਈ ਹੋਰ ਪਵਾ ਦਿੱਤਾ ਜਾਵੇ।
ਇੱਕ ਸੌ ਵੀਹ ਬੀ ਵਾਲਾ ਮੁਕੱਦਮਾ ਸਟੈਂਡ ਕਰਦਾ ਹੈ?
ਸਰ ਉਹਦੇ ਵਿੱਚ ਸਰ ਮੇਰਾ ਇਹ ਚੱਲਦਾ ਪਿਆ ਜੀ, ਉਹਦੇ 'ਚ ਰੀਜ਼ਨ ਕਿ ਮੇਰੀ ਹੁਣ ਉਹਦੇ ਡਿਸਚਾਰਜ ਦੀ ਐਪਲੀਕੇਸ਼ਨ ਚੱਲਦੀ, ਉਹਦੀ ਅਪੀਲਾਂ ਚੱਲਦੀਆਂ ਸਰ, ਉਹਦੇ ਲਈ ਮੈਂ ਪੂਰੀ ਫਾਈਟ ਕਰ ਰਿਹਾ। ਕਾਰਨ ਕੀ ਹੈ ਕਿ ਉਹ ਵੀ ਜਿਹੜਾ ਵਾ ਪੋਲੀਟੀਕਲ ਪ੍ਰੈਸ਼ਰ ਦੇ ਕਾਰਨ। ਰੀਜ਼ਨ ਕੀ ਹੈ, ਜਦੋਂ ਪੁਲਿਸ ਦੀ ਤਿੰਨ ਚਾਰ ਇਨਕੁਆਰੀਆਂ ਹੋ ਜਾਣ, ਹਾਈ ਕੋਰਟ ਦੀ ਇਨਕੁਆਰੀ ਹੋ ਜਾਏ, ਐਸਐਸਪੀ ਖੁਦ ਲਿਖ ਕੇ ਦੇ ਜਾਵੇ, ਉਹ ਤੋਂ ਬਾਅਦ ਵੀ ਹੋ ਜਾਵੇ, ਤਾਂ ਸਰ ਉਹਦੇ ਲਈ ਆਪੇ ਤੁਸੀਂ ਸੋਚ ਸਕਦੇ ਹੋ ਕਿ ਹਮ ਕਿਸ ਹੱਦ ਤੱਕ ਪ੍ਰਸ਼ਾਸਨ, ਪੁਲਿਸ ਦੇ ਅਫਸਰ ਜਾਂ ਕਿੱਥੋਂ ਤੱਕ ਇਨਵੋਲਵਮੈਂਟ ਹੋਣਗੇ, ਕਿੱਥੋਂ ਤੱਕ ਪੋਲੀਟੀਕਲੀ ਇਨਵੋਲਵਮੈਂਟ ਹੋਊਗੀ ਸਰ ਮੈਨੂੰ ਇਸ ਕੇਸ ਦੇ ਵਿੱਚ ਫਸਾਉਣ ਦੇ ਲਈ।
ਹੂੰ ਬਲਾਤਕਾਰ ਵਾਲੇ ਪਰਚੇ ਦਾ ਸਟੇਟਸ ਕੀ ਹੈ?
ਸਰ ਬਲਾਤ ਵਾਲੇ ਪਰਚੇ ਦਾ ਸਰ ਸਟੇਟਸ ਇਹ ਹੈ ਕਿ ਲੜਕੀ ਦੇ ਪਹਿਲਾਂ ਜਿਹੜੇ ਸੀਗੇ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ ਦੇ ਆਸ-ਪਾਸ ਦੇ ਡੇਟ ਮੈਨੂੰ ਥੋੜ੍ਹਾ ਅੱਗੇ ਮੈਂ ਕਹਿ ਸਕਦਾ ਕਿ ਉਹਦੇ ਜਾਣੀ ਕਿ ਕੁੜੀ ਦੇ ਬਿਆਨ ਹੋ ਚੁੱਕੇ ਸੀਗੇ, ਹੋ ਗਿਆ।
ਹੂੰ ਹੂੰ ਹੂੰ
ਕੁੜੀ ਨੇ ਉਹਦੇ ਸਾਫ਼ ਹੀ ਆਪਦੇ ਬਿਆਨਾਂ ਵਿੱਚ ਅਦਾਲਤ ਵਿੱਚ ਦੱਸਤਾ ਸੀ, ਨਾ ਤਾਂ ਉਹ ਮੈਨੂੰ ਜਾਣਦੀ ਤੇ ਨਾ ਹੀ ਉਹ ਮੈਨੂੰ ਪਛਾਣਦੀ ਆ।
ਹਾਂ, ਮੈਂ ਉਹ ਵੀਡੀਓ ਵੀ ਦੇਖੀ ਇੱਕ, ਹਨਾ ਉਹ।
ਬਿਲਕੁਲ ਜੀ, ਜਿਹਦੇ ਵਿੱਚ ਲੜਕੀ ਦੇ ਆਪ ਬੈਠੇ ਦੇ ਵੀ ਤੇ ਹੋਰ ਜਿਹੜੇ ਉਹਨਾਂ ਪਹਿਲਾਂ ਸਟਿੰਗ ਕਹਿ ਸਕਦੇ ਕਿ ਉਹਦੇ ਆਪਦੇ ਵੀਡੀਓ, ਆਪਦੇ ਬਿਆਨ, ਮੀਡੀਆ ਦੇ ਬਿਆਨ ਤੱਕ ਵੀ ਹੈਗੇ ਆ, ਜਿਹਦੇ ਵਿੱਚ ਉਹਨੇ ਸਾਫ਼ ਕਿਹਾ ਕਿ ਨਾ ਤਾਂ ਮੈਨੂੰ ਜਾਣਦੀ ਹੈ ਨਾ ਪਛਾਣਦੀ ਹੈ ਤੇ ਮੇਰਾ ਨਾਮ ਠੇਕੇਦਾਰ ਤੇ ਉਹਦੇ ਸੰਬੰਧਿਤ ਵਿਅਕਤੀਆਂ ਨੇ ਉਹਦੇ ਤੇ ਦਬਾਅ ਪਵਾ ਕੇ ਪੈਸੇ ਰੁਪਏ ਪੈਸੇ ਦੇ ਜ਼ੋਰ ਤੇ, ਪੋਲੀਟੀਕਲ ਜ਼ੋਰ ਤੇ ਮੇਰਾ ਨਾਮ ਪਵਾਇਆ ਗਿਆ।
ਹੂੰ ਇਹ ਗੱਲ ਕਹਿ ਰਹੀ ਹੈ। ਹੂੰ ਹੂੰ
ਤੇ ਉਹਦੇ ਲਈ ਰਿਲੇਟਡ ਸਰ ਇੱਕ ਤਾਂ ਉਹਨੇ ਮੀਡੀਆ ਦੇ ਬਿਆਨ ਆ, ਇੱਕ ਉਹ ਤੋਂ ਬਾਅਦ ਉਹਨਾਂ ਦੇ ਆਪਸੀ ਕੁਛ ਉਹਨਾਂ ਦੇ ਕੋਈ ਆਪਦੀ ਜਾਣ ਪਛਾਣ ਦੇ ਨਾਲ ਜਿੱਥੇ ਬੈਠੀ ਹੈ ਕਿਤੇ ਉਹ ਕਿਸੇ ਉਹਨਾਂ ਨੇ ਰਿਕਾਰਡ ਕਰ ਲਿਆ ਸੀ ਜਦੋਂ ਉਹਦੇ ਚੱਲ ਰਿਹਾ ਸੀ, ਉਹ ਵੀ ਸਰ ਮੈਂ ਵੀਡੀਓ ਜਿਹੜਾ ਤੁਹਾਨੂੰ ਮੈਂ ਪ੍ਰੋਵਾਈਡ ਕਰੂੰਗਾ, ਜਿਹੜਾ ਤੁਸੀਂ ਨਾਲ ਚੈਨਲ ਤੇ ਤੁਸੀਂ ਚਲਾ ਸਕੋ। ਮੇਰਾ ਸਰ ਇੱਕ ਬਿਨਾਂ ਗੱਲ ਤੋਂ ਨਜਾਇਜ਼ ਇੱਕ ਘਰ ਦਾ ਮੇਰੇ ਸਾਡੇ ਫੈਮਿਲੀ ਦਾ ਕਹਿ ਸਕਦੇ ਹੋ ਜਿੱਥੇ ਮੈਂ ਰਹਿ ਰਿਹਾ ਰਿਹਾਇਸ਼ ਆ, ਉੱਥੋਂ ਦਾ ਇੱਕ ਬਿਨਾਂ ਗੱਲ ਤੋਂ ਇੱਕ ਡਿਸਪਿਊਟ ਖੜਵਾ ਖੜਾ ਕੀਤਾ ਗਿਆ ਕਿ ਕਿ ਮੇਰੇ ਜਿਹੜੇ ਸਾਡੇ ਇੱਕ ਪ੍ਰਾਪਰਟੀ ਦੇ ਹਿੱਸੇਦਾਰ ਸੀਗੇ ਉਹਨਾਂ ਦੇ ਵੱਲੋਂ ਕਿ ਕਿ ਉਹਨਾਂ ਕੋਲ ਜਗ੍ਹਾ ਘੱਟ ਆ।
ਖੜਾ ਕੀਤਾ ਗਿਆ।
ਸਰ ਵੀਹ ਸਾਲਾਂ ਬਾਅਦ ਉਹ ਅਗਲਾ ਕੇਸ ਕਰਦਾ, ਜਦਕਿ ਬਾਰਾਂ ਸਾਲ ਤੋਂ ਬਾਅਦ ਸਰ ਕੇਸ ਸੁਣਿਆ ਵੀ ਨਹੀਂ ਜਾਂਦਾ।
ਹੂੰ
ਸਰ ਇਹ ਨਹੀਂ ਮੈਨੂੰ ਪਤਾ ਲੱਗਿਆ ਕਿ ਅਦਾਲਤਾਂ ਦੇ ਵਿੱਚ ਉਹ ਵਾਲੀ ਚੀਜ਼ਾਂ ਹੁਣ ਕਿੱਥੇ ਲਾਗੂ ਹੁੰਦੀਆਂ। ਮੇਰੇ ਵੇਲੇ ਅਲੱਗ ਤੋਂ ਚੀਜ਼ ਹੋ ਗਈ, ਅਦਾਲਤਾਂ ਲਿਖ ਸਾਫ਼ ਕੋ ਲਿਖਦੀਆਂ ਕਿ ਜਿੰਨੀ ਜਗ੍ਹਾ ਵਾ ਜਿੰਨੇ ਦਾ ਸਾਡੇ ਕੋਲ ਰਜਿਸਟਰੀ ਅਸੀਂ ਓਨੇ ਦੇ ਕਾਬਜ਼ ਆ। ਉਹਦੇ ਬਾਵਜੂਦ ਵੀ ਸਾਡੇ ਉੱਤੇ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਹੋਇਆ ਪਰ ਡੇ ਦੀਆਂ ਸਰ ਡੇ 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 ਵਾਈਜ਼ ਦੀਆਂ ਤਰੀਕਾਂ ਪੈ ਕੇ, ਠੀਕ ਹੈ ਜੀ, ਇਹਨਾਂ ਕੋਲ ਹਰਾਸਮੈਂਟ ਕੀਤਾ ਗਿਆ ਕਿ ਹਾਂ ਵੀ ਮੈਂ ਉਹਦੇ ਨਾਲ ਰਾਜੀਨਾਮਾ ਕਰਾਂ ਜਾਂ ਕੁਛ ਕਰਾਂ। ਸਰ ਕਾਰਨ ਕਿ ਉੱਥੇ ਜੱਜ ਤਾਂ ਜਾਂ ਕੋਈ ਹੋਰ ਡਾਇਰੈਕਟਰੀ ਦਾ ਕੋਈ ਕਹਿੰਦਾ ਨਹੀਂ, ਪਰ ਮੈਨੂੰ ਨਹੀਂ ਪਤਾ ਲੱਗਦਾ ਕਿ ਹਾਂ ਵੀ ਕਾਰਨ ਕੀ ਹੁੰਦਾ। ਤਾਂ ਮੈਨੂੰ ਸਾਫ਼ ਸਮਝ ਲੱਗਦੀ ਕਿ ਜਦੋਂ ਮੈਨੂੰ ਪਹਿਲਾਂ ਕਿਹਾ ਗਿਆ ਸੀ ਉਹਦਾ ਉਸ ਪਹੁੰਚ ਆ ਗਈ, ਉਹ ਤੁਹਾਨੂੰ ਅਦਾਲਤਾਂ 'ਚ ਤੰਗ ਪਰੇਸ਼ਾਨ ਕਰੋਗੇ, ਸਰ ਉਹ ਵੀ ਚੀਜ਼ ਮੇਰੇ ਨਾਲ ਹੋ ਰਹੀ ਹੈ।
ਅਨੇਜਾ ਜੀ, ਤੁਹਾਨੂੰ ਲੱਗਦਾ ਵੀ ਤੁਹਾਨੂੰ ਇਨਸਾਫ ਮਿਲੇਗਾ? ਕਿਉਂਕਿ ਜੋ ਲੜਾਈ ਹੈ ਤੁਹਾਡੀ, ਉਹ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਸ ਤਰ੍ਹਾਂ ਤੁਹਾਡੇ ਨਾਲ ਵਧੀਕੀਆਂ ਹੋ ਰਹੀਆਂ, ਜ- ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋ ਤੁਸੀਂ, ਹਲੇ ਤੱਕ ਜਾਣੀ ਦੀ ਸਰਕਾਰ ਜਾਂ ਮਿਉਂਸਪਲ ਕਾਰਪੋਰੇਸ਼ਨ ਹੈ ਜਿਹੜੀ, ਉਹ ਇਹ ਮੰਨਣ ਨੂੰ ਹੀ ਤਿਆਰ ਨਹੀਂ ਵੀ ਇਹ ਐਡਵਰਟਾਈਜ਼ਮੈਂਟ ਘੁਟਾਲਾ ਹੋਇਆ ਵਾ। ਤੁਹਾਨੂੰ ਲੱਗਦਾ ਕਿ ਵੀ ਇਹਦੇ 'ਚ ਇਨਸਾਫ ਦੀ ਕੋਈ ਉਮੀਦ ਹੈ ਤੁਹਾਨੂੰ?
ਬਿਲਕੁਲ ਸਰ। ਸਰ, ਮੈਨੂੰ ਪਹਿਲਾਂ ਤਾਂ ਸ਼ੁਰੂ 'ਚ ਤਾਂ ਲੱਗਦਾ ਸੀ ਕਿ ਹੈਗੀ ਹੈ, ਬਟ ਸਰ ਹੁਣ ਜੋ ਹਾਲਾਤ ਅੱਜ ਕੱਲ੍ਹ ਦੇਖ ਰਿਹਾ ਮੈਂ, ਤਾਂ ਮੈਨੂੰ ਵੀ ਨਹੀਂ ਲੱਗਦਾ ਪਿਆ ਕਿ ਹਮੇਂ ਕੋਈ ਇਨਸਾਫ ਮਿਲੇਗਾ ਜਾਂ ਆਮ ਪਬਲਿਕ ਨੂੰ ਕੋਈ ਇਨਸਾਫ ਕਿਤੇ ਮਿਲ ਪਾਏਗਾ। ਸਰ, ਤੁਸੀਂ ਮੰਨੋਗੇ ਕਿ ਸਾਫ਼ ਸਬੂਤ ਹੋਣ ਦੇ ਬਾਵਜੂਦ, ਦਫ਼ਤਰਾਂ ਦੇ ਰਿਕਾਰਡ ਹੋਣ ਦੇ ਬਾਵਜੂਦ, ਜਿਨ੍ਹਾਂ ਦੀ ਇਕੱਲੀ ਇਕੱਲੀ ਚੀਜ਼ਾਂ ਦਾ ਰਿਕਾਰਡ ਆ ਕਿ ਕਿੰਨਾ ਨੁਕਸਾਨ ਹੋ ਰਿਹਾ, ਉਹਨਾਂ ਨੂੰ ਹੋਣ ਦੇ ਬਾਵਜੂਦ ਪਰ ਜ਼ਿਲ੍ਹਾ ਪ੍ਰਸ਼ਾਸਨ ਤੇ ਨਗਰ ਨਿਗਮ ਦੇ ਅਧਿਕਾਰੀ ਉਸ ਠੇਕੇਦਾਰ ਨੂੰ ਤੇ ਉਹਦੇ ਸੰਬੰਧਿਤ ਵਿਅਕਤੀਆਂ ਨੂੰ ਬਚਾਉਣ ਤੇ ਲੱਗੇ ਹੋਏ ਨੇ।
ਹੂੰ ਇੱਥੋਂ ਇੱਕ ਗੱਲ ਤਾਂ ਅਨੇਜਾ ਜੀ ਕਲੀਅਰ ਹੈ ਵੀ ਇਹ ਜਿਹੜਾ ਨੈਕਸਸ ਚੱਲ ਰਿਹਾ ਹੈ, ਇਹਦੇ ਵਿੱਚ ਅਧਿਕਾਰੀ, ਪੋਲੀਟੀਕਲ ਲੀਡਰ ਤੇ ਐਡਵਰਟਾਈਜ਼ਮੈਂਟ ਮਾਫੀਆ ਤਿੰਨੇ ਰਲ ਕੇ ਮਲਾਈ ਖਾ ਰਹੇ ਆ, ਤੇ ਉਹ ਤੁਹਾਡੇ ਵਰਗੇ ਬੋਲਣ ਵਾਲਿਆਂ ਨੂੰ ਬਖਸ਼ਣਗੇ ਵੀ ਨਹੀਂ।
ਬਿਲਕੁਲ ਜੀ।
ਤੁਹਾਨੂੰ ਡਰ ਨਹੀਂ ਲੱਗਦਾ?
ਸਰ, ਡਰ ਤਾਂ ਲੱਗਦਾ ਸੀ ਸਰ, ਬਟ ਹੈ ਕਿ ਸਰ ਇਹ ਕਿਸਮ ਦਾ ਚੈੱਕ ਨਹੀਂ ਸਰ, ਜੇ ਮੈਂ ਚੁੱਪ ਹੋ ਜਾਂਦਾ ਜਾਂ ਮੈਂ ਚੁੱਪ ਹੋ ਜਾਵਾਂ ਸਰ, ਇਹ ਤੋਂ ਬਾਅਦ ਇਹ ਸੋਚ ਲਓ ਕਿ ਫਿਰ ਕੋਈ ਵੀ ਨਹੀਂ ਬੋਲ ਪਾਊਗਾ।
ਹੂੰ ਹੂੰ ਜੀ,
ਮੈਂ ਮੈਂ ਸਰ ਇਹ ਆਪਦੇ ਲਈ ਨਹੀਂ ਲੜਿਆ ਸੀ, ਮੈਂ ਜਿਹੜੀ ਇਹ ਲੜਾਈ ਸੀਗੀ ਇਹ ਇਨਸਾਨੀਅਤ ਦੇ ਉੱਤੇ ਹਰੇਕ ਦੇ ਲਈ ਲੜਿਆ ਸੀਗਾ। ਕਾਰਨ ਕੀ ਸੀਗਾ?
ਸ਼ਹਿਰ ਵਾਸੀਆਂ ਲਈ ਲੜੇ ਸੀ, ਕਿਉਂਕਿ ਟੈਕਸ ਪੇਅਰ ਮਨੀ ਉਹਨਾਂ ਦਾ ਜਾ ਰਿਹਾ ਹੈ।
ਸ਼ਹਿਰ ਵਾਸੀਆਂ ਲਈ ਲੜਿਆ ਸੀ। ਬਿਲਕੁਲ ਜੀ। ਸਰ, ਇਹਦੇ ਤੇ ਇੱਕ ਇਹ ਵੀ ਚੀਜ਼ ਦੇ ਕ- ਕਾਰਨ ਜਾਂ ਮੁੱਦੇ ਤੇ ਗੱਲ ਗੱਲ ਕਰਦੇ ਆ ਜਾਂਦੇ ਹਾਂ। ਕਾਰਨ ਕੀ ਹੈ ਕਿ ਇਸ ਇੱਕ ਲੜਾਈ ਦੇ ਵਿੱਚ ਇੱਕ ਛੋਟਾ ਜਿਹਾ ਇੱਕ ਹੋਰ ਤੁਹਾਨੂੰ ਮੈਂ ਦੱਸਣਾ ਚਾਹੂੰਗਾ। ਇੱਕ ਜਦੋਂ ਮੈਂ ਕੰਪਲੇਂਟਾਂ ਕਰਕੇ ਜਦੋਂ ਮੈਂ ਪੋਲੀਟੀਕਲ ਐਡ ਤੇ ਦੂਜੀ ਅਨਲੀਗਲ ਐਡ ਦੇ ਉੱਤੇ ਵਰਕ ਦੇ ਲਈ ਕੀਤਾ ਸੀ, ਤੇ ਜਿਹਦੇ ਤੇ ਕਮਿਊਨਿਸਟਾਂ ਦੀ ਕਮਿਸ਼ਨਰ ਨੇ ਵੀ ਐਕਸ਼ਨ ਲੈਣ ਦੇ ਲਈ ਅਹ, ਕਰਤਾ ਸੀ, ਨੋਟਸ ਤੱਕ ਅਖਬਾਰਾਂ ਤੇ ਛਪੇ ਸੀ।
ਹੂੰ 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 ਹੂੰ
ਸਰ, ਉਸ ਤੁਸੀਂ ਮੰਨ ਸਕਦੇ ਹੋ ਉਸ ਚੀਜ਼ ਨੂੰ ਕਿੱਧਰ ਪਾਸੇ ਕਰ ਦਿੱਤਾ ਗਿਆ ਸੀ ਕਿ ਮੈਨੂੰ ਐਜ਼ ਸ਼ੋਅ ਕਰ ਦਿੱਤਾ ਗਿਆ ਕਿ ਮੇਰੇ ਮੈਂ ਹਾਈ ਕੋਰਟ ਰਿਟ ਪਾਈ ਹੋਈ ਹੈ। ਉਹ ਰਿਟ ਦੇ ਵਿੱਚ ਕਿਆ ਦਿੱਤਾ ਕਿ ਜਿੰਨੇ ਵੀ ਦੁਕਾਨਦਾਰਾਂ ਨੇ ਚਾਰ ਸਕੁਅਰ ਫੁੱਟ ਤੋਂ ਉੱਤੇ ਦਾ ਬੋਰਡ ਲਾਇਆ, ਉਹ ਜਿਹੜਾ ਹੈ ਕਿ ਠੇਕੇਦਾਰ ਨੂੰ ਆਪਣੇ ਸੌ ਰੁਪਏ ਜਾਂ ਆਪਣੇ ਦੋ ਸੌ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਠੇਕੇਦਾਰ ਨੂੰ ਪੈਸੇ ਅਦਾ ਕਰਨਗੇ, ਨਗਰ ਨਿਗਮ ਨੂੰ ਨਹੀਂ, ਠੇਕੇਦਾਰ ਨੂੰ।
ਹੂੰ ਹੂੰ
ਤੇ ਜਦੋਂ ਮੇਰੇ ਮੇਰੇ ਧਿਆਨ ਚ ਆਇਆ ਤੇ ਮੇਰਾ ਨਾਮ ਉਹਦੇ ਤੇ ਨਾਲ ਜੁੜਿਆ ਕਿ ਮੈਂ ਮੇਰੇ ਕਹਿਣ ਤੇ ਇਹ ਹੋ ਰਿਹਾ, ਤੇ ਸਰ ਜਦੋਂ ਮੈਂ ਉਦੋਂ ਉਸ ਟਾਈਮ ਦੀ ਕਮਿਸ਼ਨਰ ਦੇ ਨਾਲ ਜਾ ਕੇ ਗੱਲਬਾਤ ਕੀਤੀ, ਉਹਨੂੰ ਦੱਸਿਆ ਤੇ ਉਹਨਾਂ ਨੂੰ ਦੱਸਿਆ ਸੀਗਾ ਕਿ ਮੈਮ ਇਹ ਚੀਜ਼ ਗਲਤ ਹੋ ਰਹੀ ਹੈ, ਮੇਰੀ ਸ਼ਿਕਾਇਤ ਤਾਂ ਹੋਰ ਸੀ ਤੇ ਇਹਨੂੰ ਇੱਧਰ ਪਾਸੇ ਕਿੱਦਾਂ ਮੋੜਿਆ ਜਾ ਰਿਹਾ।
ਹੂੰ ਹੂੰ
ਦੂਜੀ ਗੱਲ, ਠੇਕੇਦਾਰ ਕਿਉਂ ਹੁੰਦਾ ਕਿ ਲੋਕਾਂ ਤੋਂ, ਦੁਕਾਨਦਾਰਾਂ ਤੋਂ ਵਸੂਲੀ ਕਰਨ ਦਾ ਚਾਰ ਸਕੁਅਰ ਫੁੱਟ ਤੋਂ, ਜੇ ਵਸੂਲੀ ਕਰਨੀ ਤਾਂ ਨਗਰ ਨਿਗਮ ਕਰੇਗਾ।
ਬਿਲਕੁਲ ਕਰੇ ਕਰੇ ਨਗਰ ਨਿਗਮ ਕਰੇ, ਬਿਲਕੁਲ।
ਠੀਕ ਹੈ ਜੀ। ਜਦੋਂ ਕਮਿਸ਼ਨਰ ਦੇ ਬਾਅਦ ਚ ਉਹਨਾਂ ਧਿਆਨ ਆਇਆ, ਉਹਨੂੰ ਪਤਾ ਲੱਗਿਆ ਕਿ ਇਹ ਮਾਮਲਾ ਭਖ ਸਕਦਾ ਹੈ ਤੇ ਅੱਗੇ ਇਹ ਚੀਜ਼ ਅੱਗੇ ਚੱਲ ਸਕਦੀ ਹੈ, ਉਹਨਾਂ ਨੇ ਉਸੇ ਵੇਲੇ ਹੀ ਆਪਦੇ ਆਰਡਰ ਵਾਪਸ ਲਿੱਤੇ ਸੀ। ਸਰ, ਉਹ ਤੋਂ ਬਾਅਦ ਠੇਕੇਦਾਰ ਨੇ ਮੈਨੂੰ ਉਹਦੇ ਵਿੱਚ ਧਮਕੀ ਦਿੱਤੀ ਸੀ, ਤੂੰ ਉੱਥੇ ਜਾ ਕੇ ਕਿਉਂ ਕਿਹਾ ਜਾਂ ਤੂੰ ਉੱਥੇ ਜਾ ਕੇ ਕਮਿਸ਼ਨਰ ਨੂੰ ਕਹਿ ਕੇ ਤੂੰ ਕੁਛ ਨਹੀਂ ਕਰੇਗਾ, ਨਹੀਂ ਤਾਂ ਮੈਂ ਤੇਰੇ ਉੱਤੇ ਕੋਈ ਨਾ ਕੋਈ ਪਰਚਾ ਪਵਾ ਦੂੰਗਾ। ਸੋ ਮੈਂ ਉਦੋਂ ਵੀ ਨਹੀਂ ਟਲਿਆ।
ਹੂੰ
ਮੈਨੂੰ ਇਹ ਸੀ ਕਿ ਇਹਦੇ ਵਜ੍ਹਾ ਨਾਲ ਆਮ ਨੂੰ ਪਬਲਿਕ ਦਾ ਨੁਕਸਾਨ ਹੋਣਾ ਹੈ ਕਿ ਮੇਰਾ ਨਹੀਂ ਹੈਗਾ।
ਬਿਲਕੁਲ।
ਸੋ ਨਾ ਮੈਨੂੰ ਇਹਦੇ 'ਚ ਕੋਈ ਫਾਇਦਾ ਸੀ, ਨਾ ਮੇਰਾ ਕੋਈ ਨੁਕਸਾਨ ਸੀ, ਆਮ ਪਬਲਿਕ ਦਾ ਨੁਕਸਾਨ ਬਚਾਉਣ ਲਈ ਹੋਇਆ।
ਹੂੰ ਹੂੰ ਹੂੰ
ਸਰ, ਉਦੋਂ ਉਹ ਸਰ ਉਹ ਚੀਜ਼ ਨੇ ਕੋਈ ਕਹਿ ਲਓ ਕਿ ਮੇਰੇ ਉੱਤੇ ਇੱਕ ਹੋਰ ਵਜ੍ਹਾ ਬਣਾ ਦਿੱਤੀ ਠੇਕੇਦਾਰ ਨੂੰ ਮੇਰੇ ਉੱਤੇ ਪਰਚੇ ਪਾਉਣ।
ਅਨੇਜਾ ਜੀ, ਵਿਜੀਲੈਂਸ ਕੋਲੇ ਵੀ ਇਹ ਕੇਸ ਗਿਆ ਸੀਗਾ, ਉਹਦੀ ਮੈਨੂੰ ਪਤਾ ਲੱਗਿਆ ਕਿ ਪਿੱਛੇ ਜੇ ਚੌਥੀ ਇਨਕੁਆਇਰੀ ਹੋਈ ਹੈ, ਉਹਦੇ ਵਿੱਚ ਕੀ ਜਿਹੜਾ ਹੈਗਾ ਪੁਆਇੰਟ ਸਾਹਮਣੇ ਆਇਆ?
ਸਰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਵਿਜੀਲੈਂਸ ਦੇ ਤਿੰਨ ਇਸ ਸਕੈਮ ਦੇ ਰਿਲੇਟਡ ਤਿੰਨ ਇਨਕੁਆਇਰੀਆਂ ਨੂੰ ਕੀਤਾ ਜਾ ਰਿਹਾ ਜਿਹੜੀ ਚੱਲ ਰਹੀਆਂ ਸਰ, ਉਹ ਚੱਲ ਰਹੀਆਂ ਸਰ, ਠੀਕ ਹੈ ਸਰ।
ਆਲਰੇਡੀ ਹੋ ਚੁੱਕੀਆਂ, ਚੱਲ ਰਹੀਆਂ।
ਹੁਣ ਮੈਨੂੰ ਪਿੱਛੇ ਜੇ ਇੱਕ ਲੈਟਰ ਵੀ ਮਿਲਿਆ ਸੀਗਾ ਕਿ ਵਿਜੀਲੈਂਸ ਦੇ ਵੱਲੋਂ ਇੱਕ ਚੌਥੀ ਇਨਕੁਆਇਰੀ ਦੇ ਲਈ ਸਰਕਾਰ ਤੋਂ ਜਾਂ ਵਿਭਾਗਾਂ ਦੇ ਵੱਲੋਂ ਪਰਮਿਸ਼ਨਾਂ ਮੰਗੀਆਂ ਗਈਆਂ, ਤੇ ਉਹਨਾਂ ਦੇ ਵਿੱਚ ਸਰ ਜਦੋਂ ਤੋਂ ਮੈਨੂੰ ਇਹ ਸਰ ਇਹ ਚੌਥੀ ਇਨਕੁਆਇਰੀ ਵਾਸਤੇ ਜਦੋਂ ਲੈਟਰ ਆਇਆ, ਸੋ ਤੁਸੀਂ ਮੰਨ ਸਕਦੇ ਹੋ, ਉਹ ਤੋਂ ਬਾਅਦ ਮੈਨੂੰ ਠੇਕੇਦਾਰ ਤੇ ਉਹਦੇ ਸੰਬੰਧਿਤ ਵਿਅਕਤੀਆਂ ਵੱਲੋਂ ਪਹਿਲਾਂ ਤਾਂ ਧਮਕੀਆਂ ਮਿਲੀਆਂ ਕਿ ਮੈਂ ਇਸ ਦਾ ਇਨਕੁਆਇਰੀ ਜ਼ਿਆਦਾ ਪੇਸ਼ ਨਾ ਹੋਵਾਂ, ਜੇ ਪੇਸ਼ ਹੋਇਆ ਤਾਂ ਮੈਂ ਉਹ ਮੇਰੇ ਤੇ ਕੁਛ ਵੀ ਪਰਚਾ ਜਾਂ ਉਸ ਲੜਕੀ ਤੋਂ ਜਾਂ ਕਿਸੇ ਹੋਰ ਲੜਕੀ ਤੋਂ ਵੀ ਮੇਰੇ ਦੇ ਖਿਲਾਫ ਕੋਈ ਨਾ ਕੋਈ ਸ਼ਿਕਾਇਤਾਂ ਪਵਾ ਸਕਦੇ ਆ।
ਹੂੰ ਹੂੰ
ਸਰ, ਹੁਣ ਕਰਦੇ ਕਰਦੇ ਰੀਜ਼ਨ ਹੁਣ ਥੋੜ੍ਹੇ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਕਿ ਜਿਹੜੀ ਲੜਕੀ ਤੋਂ ਪਹਿਲਾਂ ਮੇਰੇ ਹੱਕ ਦੇ ਲੜਕੀ ਨੇ ਮੇਰੇ ਤੇ ਰੇਪ ਦਾ ਪਰਚਾ ਪਾਇਆ ਸੀ, ਅਦਾਲਤ 'ਚ ਆਪਦੇ ਬਿਆਨ ਦਿੱਤੇ ਸੀ, ਹੁਣ ਦੁਬਾਰਾ ਤੋਂ ਉਹਦੇ ਤੋਂ ਉਹਦੇ ਬਿਆਨ ਬਦਲਣ ਦੇ ਲਈ ਐਪਲੀਕੇਸ਼ਨ ਲਵਾਈਆਂ ਗਈਆਂ, ਤੇ ਮੈਨੂੰ ਹੁਣ ਵੀ ਦਬਾਅ ਪਾਇਆ ਜਾ ਰਿਹਾ ਕਿ ਜੇ ਤਾਂ ਮੈਂ ਆਪਦੀ ਇਨਕੁਆਰੀਆਂ ਜਾਂ ਦੂਜੀਆਂ ਸ਼ਿਕਾਇਤਾਂ ਵਾਪਸ ਨਹੀਂ ਲੈਂਦਾ ਤਾਂ ਲੜਕੀ ਤੋਂ ਮੇਰੇ ਖਿਲਾਫ ਦੁਬਾਰਾ ਤੋਂ ਬਿਆਨ ਦਵਾਏ ਜਾ ਜਾਣਗੇ ਤੇ ਮੇਰੇ ਤੋਂ ਉਹਨੂੰ ਧਮਕੀਆਂ ਦੇਣ ਦੇ ਲਈ ਰੇਪ ਦੇ ਕੇਸ ਦੇ ਵਿੱਚ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮਾਂ ਦੇ ਵਿੱਚ ਮੈਨੂੰ ਮੈਨੂੰ ਸਾਹਮਣਾ ਕਰਨਾ ਪੈ ਸਕਦਾ।
ਅਨੇਜਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜਾ ਉਹ ਲੜਕੀ ਨੇ ਤਿੰਨ ਚਾਰ ਵਾਰੀ ਮੈਨੂੰ ਲੱਗਦਾ ਆਪਣੇ ਬਿਆਨ ਬਦਲ ਲਏ, ਹਨਾ?
ਬਿਲਕੁਲ ਜੀ
ਕਦੇ ਤੁਹਾਡੇ ਹੱਕ 'ਚ ਦੇਤੇ, ਕਦੇ ਤੁਹਾਡੇ ਉਲਟ ਦੇਤੇ, ਹਨਾ? ਦੋ ਤਿੰਨ ਵਾਰੀ ਇਦਾਂ ਹੋ ਚੁੱਕਿਆ ਨਾ?
ਸਰ, ਹੁਣ ਦੋ ਤਿੰਨ ਵਾਰ ਹੋਏ ਸਰ। ਇਹ ਮੰਨ ਕੇ ਚੱਲੋ ਕਿ ਸਰ ਉਹ ਲੜਕੀ ਦੇ ਵੱਲੋਂ ਵੀ ਬਾਈ ਪਹਿਲਾਂ ਜਾਣਿਆਂ ਦਾ ਨਾਮ ਲਿੱਤੇ ਗਏ ਸੀ ਇੱਕ ਸੌਂਡ ਦੇ ਬਿਆਨਾਂ ਦੇ ਵਿੱਚ, ਉਹਦੇ ਸਰ ਤਿੰਨ ਚਾਰ ਅਕਿਊਜ਼ ਹੀ ਜਿਨ੍ਹਾਂ ਨੂੰ ਸਾਹਮਣੇ ਲਿਆਂਦਾ ਗਿਆ ਸੀ, ਉਹ ਵੀ ਜ਼ਿਆਦਾਤਰ ਹੋਟਲ ਵਾਲੇ ਆ।
ਹੂੰ ਹੂੰ ਹੂੰ
ਠੀਕ ਠੀਕ ਹੈ ਜੀ। ਦੂਸਰਾ ਹੋ ਗਿਆ ਸਰ, ਉਹ ਤੋਂ ਬਾਅਦ ਜਿਨ੍ਹਾਂ ਦਾ ਲਾਇਆ ਗਿਆ ਸਰ ਉਹ ਤਾਂ ਕੋਈ ਵੀ ਨਹੀਂ ਹੋਇਆ ਸਰ, ਨਾ ਹੀ ਜਿਨ੍ਹਾਂ ਨੂੰ ਉਹਨਾਂ ਨੇ ਐਫੀਡੇਵਿਟ ਦਿੱਤੇ ਗਏ ਜਾਂ ਕੁਛ ਦੇ ਤੇ ਆ ਸਰ, ਉਹ ਪੁਲਿਸ ਨੇ ਕੱਢ ਤੇ ਇੱਕ ਮੇਰਾ ਹੀ ਸੀਗਾ। ਕਾਰਨ ਰੀਜ਼ਨ ਕੀ ਸੀ ਕਿ ਮੇਰੇ ਤੇ ਜਿਹੜਾ ਪਰਚਾ ਜਿਹੜਾ ਮੇਰੇ ਇਸ ਨਾਮ ਤੇ ਆਇਆ ਸੀ ਸਰ, ਇਹ ਐਜ਼ ਅ ਪੋਲੀਟੀਕਲੀ ਪ੍ਰੈਸ਼ਰ ਕਹਿ ਲਓ, ਠੇਕੇਦਾਰ ਦੀ ਉਹਦੀ ਰਾਜਨੀਤਿਕ ਪਹੁੰਚ, ਰੁਪਏ ਪੈਸੇ ਜ਼ੋਰ ਤੇ ਹੋਇਆ ਸੀਗਾ ਸੀ। ਤੇ ਹੁਣ ਸਰ ਉਹੀ ਚੀਜ਼ ਦੇ ਵਿੱਚ ਹੁਣ ਜਦੋਂ ਪਤਾ ਲੱਗਿਆ ਉਹਨਾਂ ਨੂੰ ਕਿ ਹੁਣ ਚੌਥੀ ਇਨਕੁਆਇਰੀ ਚੱਲ ਸਕਦੀ ਹੈ ਤੇ ਚੌਥੀ ਇਨਕੁਆਇਰੀ 'ਚ ਮੇਰੇ ਦਸਤਾਵੇਜ਼ ਲੱਗਣਗੇ ਜਾਂ ਮੈਂ ਉੱਥੇ ਪੇਸ਼ ਹੁੰਨਾ, ਤਾਂ ਹੀ ਉਹ ਤੋਂ ਬਾਅਦ ਹੀ ਸਰ ਵਿਜੀਲੈਂਸ ਕੋਲ ਜਾਣੀ ਹੈ, ਤਾਂ ਉਹਨੂੰ ਰੋਕਣ ਦੇ ਲਈ ਸਰ ਮੇਰੇ ਉੱਤੇ ਤੇ ਮੇਰੀ ਫੈਮਿਲੀ ਉੱਤੇ ਇੰਨਾ ਕੁ ਪ੍ਰੈਸ਼ਰਾਈਜ਼ ਕੀਤਾ ਗਿਆ, ਹੁਣ ਵੀ ਮੈਨੂੰ ਇਹ ਧਮਕੀਆਂ ਮਿਲ ਰਹੀਆਂ ਸਿੱਧੇ ਸਿੱਧੇ ਤੌਰ ਤੇ। ਕਾਰਨ ਕਿ ਸਰ ਮੈਨੂੰ ਕੋਈ ਆ ਕੇ ਕੱਲ੍ਹ ਨੂੰ ਕੋਈ ਕਹਿ ਦੇਵੇ ਕਿ ਹਾਂ ਵੀ ਤੁਹਾਨੂੰ ਕਦੋਂ ਫੋਨ ਕਾਲ ਆਈ ਹੈ, ਕੁਛ ਆਇਆ, ਸਰ ਇੱਦਾਂ ਦਾ ਕੁਛ ਨਹੀਂ। ਸਰ ਇਹ ਹੈ ਕਿ ਸਰ ਮੈਂ ਕਿਤੇ ਵੀ ਰਸਤੇ 'ਚ ਆਉਂਦਾ ਜਾਂਦਾ ਜਾਂ ਮੇਰਾ ਕੋਈ ਰਿਸ਼ਤੇਦਾਰ ਆ ਸਰ, ਅਨਨੋਨ ਪਰਸਨ ਕੋਈ ਇੱਕ ਅੱਧਾ ਅੱਧਾ ਮਿੰਟ ਲਾਉਂਦਾ ਆ ਕੇ ਜਸਟ ਸਰ ਜਾਂ ਕਹਿ ਕੇ ਚੱਲਦਾ, ਨਾ ਤਾਂ ਤੁਸੀਂ ਉਹਦੀ ਕੋਈ ਰਿਕਾਰਡ ਰਿਕਾਰਡਿੰਗ ਕਰ ਸਕਦੇ ਹੋ, ਨਾ ਕੁਛ ਦੱਸ ਸਕਦੇ ਹੋ।
ਹੂੰ ਆਪਦੀ ਗੱਲ ਕਹਿ ਕੇ ਚਲਾ।
ਅਗਲਾ ਇੰਨਾ ਮੈਸੇਜ ਆਉਂਦਾ ਕਿ ਹਾਂ ਵੀ ਆਪ ਨੂੰ ਕਹਦੇ ਆਪਦੀ ਸ਼ਿਕਾਇਤਾਂ ਵਾਪਸ ਲੈ ਲੈ, ਨਹੀਂ ਤਾਂ ਉਹਦੇ ਤੇ ਹੋਰ ਪਰਚਾ ਪੈ ਜੂ, ਨਹੀਂ ਤਾਂ ਕੁੜੀ ਤੋਂ ਉਹਦੇ ਖਿਲਾਫ ਬਿਆਨ ਪਵਾ ਦੇ।
ਤੁਹਾਨੂੰ ਨਹੀਂ ਲੱਗਦਾ ਜਿਹੜਾ ਇਹ ਮਾਫੀਆ ਲੋਕ ਹੈਗੇ ਆ ਜਾਂ ਕਹਿ ਲਓ ਪੋਲੀਟੀਕਲ ਲੋਕ ਹੈ ਜਾਂ ਜਿਹੜੇ ਅਫਸਰ ਲੌਬੀ ਕਰਪਟ ਲੋਕ ਹੈਗੇ ਆ, ਉਹ ਜਿਹੜੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਲੜਕੀਆਂ ਜਾਂ ਦੇਹ ਵਪਾਰ ਦੇ ਧੰਦੇ ਦੇ ਵਿੱਚ ਇਨਵੋਲਵ ਲੜਕੀਆਂ, ਉਹਨਾਂ ਨੂੰ ਤੁਹਾਡੇ ਵਰਗੇ ਲੋਕਾਂ ਦੇ ਖਿਲਾਫ ਹਥਿਆਰ ਵਜੋਂ ਵਰਤ ਰਹੇ ਆ।
ਬਿਲਕੁਲ ਸਰ। ਸਰ ਮੈਂ ਇਹਦੇ 'ਚ ਕਹਿਣਾ ਚਾਹੂੰਗਾ, ਇਹ ਸਰ ਜਿਹੜਾ ਤਾਂ ਇਹ ਲਾਅ ਬਣੇ ਸੀਗੇ, ਇਹ ਬਣੇ ਸੀ ਅਸਲ 'ਚ ਵਿਕਟਮ ਜਿਹੜੇ ਸਹੀ ਸੀ ਉਹਨਾਂ ਦੇ ਲਈ, ਪਰ ਇਹਦਾ ਸਰ ਮਿਸਯੂਜ਼ ਇੰਨਾ ਕੁ ਹੋ ਗਿਆ ਕਿ ਜਿੰਨੇ ਵੀ ਇਸ ਵਪਾਰ ਦੇ ਵਿੱਚ ਬੜੇ ਆ ਜਾਂ ਨਸ਼ਿਆਂ ਦੇ ਤੌਰ ਤੇ ਸਰ, ਜਿਹੜੀ ਲੜਕੀਆਂ ਨੂੰ ਜਾਂ ਜਿਨ੍ਹਾਂ ਨੂੰ ਨਸ਼ਾ ਨਹੀਂ ਮਿਲਦਾ, ਜਿਨ੍ਹਾਂ ਨੂੰ ਨਸ਼ੇ ਦੇ ਲਈ ਹੈਗਾ, ਉਹਨਾਂ ਲਈ ਤਾਂ ਇੱਕ ਰਾਮਬਾਣ ਹੋ ਗਿਆ।
ਹੂੰ ਹੂੰ ਹੂੰ
ਕੱਲ੍ਹ ਕਿਸੇ ਦਾ ਵੀ, ਕਿਸੇ ਵੀ ਪਰਸਨ ਦਾ, ਮੰਨ ਕੇ ਚੱਲੋ ਕਿ ਤੁਸੀਂ ਇਨਵੋਲਵ ਨਹੀਂ ਹੈ, ਕੁਛ ਨਹੀਂ ਹੈਗੇ, ਉਹ ਦਸ ਜਣਿਆਂ ਦਾ ਨਾਮ ਲੈ ਦੇਵੇ ਕਿ ਵੀ ਇਹਨਾਂ ਨੇ ਮੇਰੇ ਨਾਲ ਰੇਪ ਕਰ ਲਿਆ ਜਾਂ ਗੈਂਗ ਰੇਪ ਕਰ ਲਿਆ। ਸਰ ਨਾ ਤਾਂ ਤੁਹਾਡੀ ਕਿਤੇ ਇਨਕੁਆਇਰੀ ਹੋਣੀ, ਨਾ ਕੁਛ ਹੋਣੀ, ਤੁਹਾਨੂੰ ਸਿੱਧਾ ਅਰੈਸਟ ਆ, ਸਿਰਫ ਗ੍ਰਿਫਤਾਰੀ ਆ, ਨਾ ਕੋਈ ਇਹਦੇ ਤੇ ਹੈਗਾ, ਨਾ ਹੀ ਇਵਨ ਕਿ ਤੁਸੀਂ ਹਾਈ ਕੋਰਟ, ਸੁਪਰੀਮ ਕੋਰਟ ਤੱਕ ਵੀ ਚੱਲ ਜਾਓ ਤਾਂ ਤੁਹਾਡੀਆਂ ਜ਼ਮਾਨਤਾਂ ਨਹੀਂ ਹੈਗੀਆਂ।
ਸਿੱਧੀ ਸਿੱਧਾ ਗ੍ਰਿਫਤਾਰ ਹੈ,
ਜ਼ਮਾਨਤਾਂ ਸਿਰਫ ਤਾਂ ਹੋਣਗੀਆਂ ਜਦੋਂ ਤੱਕ ਉਹ ਲੜਕੀ ਸਹਿਮਤੀ ਦੇ ਦੇਵੇ ਕਿ ਹਾਂ ਵੀ ਨਹੀਂ ਜੀ, ਮੈਂ ਮੈਂ ਗਲਤੀ ਜਾਂ ਨਸ਼ੇ 'ਚ ਜਾਂ ਮੈਂ ਉਹਨਾਂ ਦਾ ਰਾਜੀਨਾਮਾ ਕਰ ਲਿਆ, ਤੇ ਉਹ ਤੋਂ ਬਾਅਦ ਸਰ ਰਾਜੀਨਾਮੇ ਜ਼ਮਾਨਤਾਂ ਮਿਲਦੀਆਂ। ਸਰ ਆਪੇ ਸੋਚ ਲਓ ਕਿ ਇਹ ਬਿਜ਼ਨਸ ਕਿੱਥੋਂ ਤੱਕ ਦਾ ਵੱਧ ਚੁੱਕਾ ਹੈ ਕਿ ਅੱਜ ਦੀ ਡੇਟ 'ਚ ਮੈਂ ਕਹਿ ਸਕਦਾ ਕਿ ਜੇ ਇਹਦੀਆਂ ਸਹੀ ਇਨਕੁਆਇਰੀਆਂ ਹੋ ਜਾਣ ਚਾਰ ਸੌ ਅਠਾਨਵੇਂ ਦੇ ਕੇਸਾਂ ਦੀਆਂ ਜਾਂ ਤਿੰਨ ਸੌ ਛਿਹੱਤਰ ਦੀਆਂ, ਤਿੰਨ ਸੌ ਸੱਤਰ ਦੀਆਂ, ਤਿੰਨ ਸੌ ਪਝੱਤਰ ਦੀਆਂ ਸਹੀ ਇਨਕੁਆਇਰੀਆਂ ਜੇ ਕਰ ਲਿੱਤੀਆਂ ਜਾਣ, ਤਾਂ ਸਰ ਇਹ ਕਹਿ ਸਕਦਾ ਕਿ ਸਰ ਸਰ ਮੈਂ ਕਹਿੰਦਾ ਕਿ ਪੰਜ ਤੋਂ ਦਸ ਪਰਸੈਂਟ ਵੀ ਕੇਸ ਨਹੀਂ ਸਹੀ ਨਿਕਲਣੇ ਸਰ।
ਬਹੁਤ ਘੱਟ ਕੇਸ ਸਹੀ ਨਿਕਲਣੇ।
ਸਾਰੇ ਸਾਰੇ ਜ਼ਿਆਦਾਤਰ ਪਚਾਨਵੇਂ ਨੱਬੇ ਪਚਾਨਵੇਂ ਪਰਸੈਂਟ ਕੇਸ ਹੀ ਝੂਠ ਝੂਠ ਦੇ ਆਧਾਰ ਤੇ ਤੁਹਾਨੂੰ ਮਿਲਣਗੇ
ਅੱਛਾ ਜੀ, ਐਡੀ ਵੱਡਾ ਅੰਕੜਾ ਹੈਗਾ।
ਸਰ। ਬਿਲਕੁਲ ਸਰ, ਇਹ ਸਰ ਅਸੀਂ ਦੇਖ ਰਹੇ ਕਿ
ਯਾਨੀ ਇੱਕ ਵੈਪਨ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਖਾਸ ਤੌਰ ਤੇ ਉਹਨਾਂ ਕਾਨੂੰਨਾਂ ਨੂੰ ਜਿਨ੍ਹਾਂ ਕਾਨੂੰਨਾਂ ਦੇ ਵਿੱਚ ਜ਼ਮਾਨਤ ਦਾ ਜਿਹੜਾ ਪ੍ਰੋਵੀਜ਼ਨ ਹੈ ਨਹੀਂਗਾ, ਜਾਂ ਕਹਿ ਲਓ ਕਿ ਜ਼ਮਾਨਤ ਛੇਤੀ ਨਹੀਂ ਮਿਲਦੀ। ਤੇ ਜਿਵੇਂ ਪੌਕਸੋ ਐਕਟ ਹੈਗਾ, ਪੌਕਸੋ ਦੇ ਵਿੱਚ ਤਿੰਨ ਸਾਲ ਤੱਕ ਜ਼ਮਾਨਤ ਨਹੀਂ ਮਿਲਦੀ। ਮੇਰੇ ਖਿਲਾਫ ਵੀ ਵਰਤਿਆ ਗਿਆ, ਤੁਹਾਡੇ ਖਿਲਾਫ ਵੀ ਇਹਨੂੰ ਤਿੰਨ ਸੌ ਛਿਹੱਤਰ ਜਾਂ ਚਾਰ ਸੌ ਕਿਹੜਾ ਛਿਆਨਵੇਂ ਕਹਿ ਰਹੇ ਸੀ ਤੁਸੀਂ?
ਤੇ ਸਰ ਤਿੰਨ ਸੌ ਛਿਹੱਤਰ ਤੇ ਤਿੰਨ ਸੌ ਇਮੋਰਲ ਤਿੰਨ ਸੌ ਚਾਰ, ਤਿੰਨ ਸੌ ਸੱਤਰ, ਤਿੰਨ ਸੌ ਛਿਹੱਤਰ, ਇਮੋਰਲ ਤਿੰਨ ਸੌ ਚਾਰ, ਚਾਰ ਸੌ ਵੀਹ, ਹੋਰ ਵੀ ਤਰ੍ਹਾਂ ਦੇ ਪਤਾ ਨਹੀਂ ਕਿੰਨੇ ਕਿੰਨੇ ਆਏ ਸਰ।
ਹੂੰ
ਮੈਨੂੰ ਇਹਦੇ ਵਿੱਚ ਮੇਰੇ ਤੇ ਇਸ ਇਸ ਕੇਸ ਦੇ ਵਿੱਚ ਲੱਗ ਰਿਹਾ।
ਅਨੇਜਾ ਜੀ, ਮੈਂ ਇੱਕ ਹੋਰ ਪਰਸਨਲ ਸਵਾਲ ਹੈ, ਮੈਨੂੰ ਤੁਹਾਨੂੰ ਨਹੀਂ ਲੱਗਦਾ ਵੀ ਇਸ ਝਗੜੇ ਨੇ ਤੁਹਾਨੂੰ ਵਕੀਲ ਬਣਾਤਾ? ਕਿਉਂਕਿ ਮੈਂ ਲਾਸਟ ਟਾਈਮ ਤੁਹਾਡੀ ਜਿਹੜੀ ਤੁਸੀਂ ਅਦਾਲਤ 'ਚ ਖੁਦ ਬਹਿਸ ਕਰ ਰਹੇ ਸੀਗੇ, ਕਿਉਂਕਿ ਤੁਸੀਂ ਕੇਸ ਆਪਦਾ ਖੁਦ ਲੜਦੇ ਹੋ ਹਨਾ, ਤੇ ਤੁਸੀਂ ਜਿਹੜਾ ਹੈਗਾ ਵਕੀਲਾਂ ਨੂੰ ਵੀ ਮਾਤ ਪਾ ਰਹੇ ਸੀ ਉੱਥੇ, ਜਾਣੀ ਦੀ ਵਕੀਲ ਜਿਹੜਾ ਸੀ ਵਿਰੋਧੀ ਧਿਰ ਦਾ, ਉਹ ਤੁਹਾਡੀਆਂ ਗੱਲਾਂ ਦੇ ਜਵਾਬ ਨਹੀਂ ਦੇ ਪਾ ਰਿਹਾ ਸੀ।
ਬਿਲਕੁਲ ਜੀ, ਬਿਲਕੁਲ ਸਰ।
ਤੁਸੀਂ ਬੜੀ ਵਧੀਆ ਅੰਗਰੇਜ਼ੀ, ਫਰਾਟੇਦਾਰ ਅੰਗਰੇਜ਼ੀ ਬੋਲ ਕੇ ਉਹਨੂੰ ਜਾਣੀ ਦੀ ਪੂਰਾ ਡੋਮੀਨੇਟ ਕੀਤਾ ਹੋਇਆ ਸੀ। ਤੁਹਾਨੂੰ ਨਹੀਂ ਲੱਗਦਾ ਵੀ ਇਸ ਝਗੜੇ ਨੇ ਤੁਹਾਨੂੰ ਵਕੀਲ ਬਣਾਤਾ?
ਸਰ ਬਿਲਕੁਲ ਜੀ, ਮੈਂ ਇਹਦੇ 'ਚ ਤੁਹਾਨੂੰ ਇਹੀ ਕਹਿਣਾ ਚਾਹੂੰਗਾ ਕਿ ਮੈਨੂੰ ਅੱਜ ਦੀ ਡੇਟ 'ਚ ਮੈਂ ਕਹਿ ਸਕਦੇ ਹੋ ਕਿ ਸੱਤਰ ਅੱਸੀ ਪਰਸੈਂਟ ਵਕਾਲਤ ਦਾ ਪਤਾ ਲੱਗ ਗਿਆ ਕਿ ਹਾਂ ਵੀ ਅਦਾਲਤ ਦੇ ਵਿੱਚ ਆਪਦੇ ਆਪ ਨੂੰ ਪੱਖ ਕਿਵੇਂ ਰੱਖਣਾ, ਕਿਵੇਂ ਕੀ ਹੁੰਦਾ, ਅਦਾਲਤਾਂ 'ਚ ਕੀ ਹੁੰਦਾ, ਉੱਥੇ ਦੇ ਕਈ ਕਿਵੇਂ ਅਦਾਲਤਾਂ ਦੇ ਵਿੱਚ ਤੁਸੀਂ ਆਪਦੇ ਨੂੰ ਪੇਸ਼ ਕਰ ਸਕਦੇ ਹੋ, ਕਿਵੇਂ ਹੈਗਾ, ਕਿਵੇਂ ਤੁਹਾਨੂੰ ਡਰਾਇਆ ਜਾਂਦਾ, ਕਿਵੇਂ ਧਮਕਾਇਆ ਜਾਂਦਾ, ਕਿਵੇਂ ਤੁਸੀਂ ਆਪਦੇ ਆਪ ਨੂੰ ਪ੍ਰੈਜ਼ੈਂਟ ਕਰਕੇ ਤੁਸੀਂ ਆਪਦੇ ਹੱਕ ਦੇ ਲਈ ਲੜ ਸਕਦੇ ਹੋ।
ਹੂੰ ਕਿੱਥੋਂ ਤੱਕ ਲੈ ਕੇ ਜਾਓਗੇ ਇਸ ਲੜਾਈ ਨੂੰ?
ਸਰ ਮੈਂ ਜਿੱਥੋਂ ਤੱਕ ਹੋ ਸਕੇ ਜਾਊਂਗਾ, ਮੈਂ ਤਾਂ ਭਾਵੇਂ ਮੈਨੂੰ ਹਾਈ ਕੋਰਟ, ਸੁਪਰੀਮ ਕੋਰਟ ਕਿ ਮੈਨੂੰ ਜਿੱਥੋਂ ਤੱਕ ਮਤਲਬ ਦਮ ਤੱਕ ਮੈਂ ਇਸ ਚੀਜ਼ ਲੜਾਈ ਲਈ ਤਿਆਰ ਹਾਂ, ਮੈਂ ਲ- ਲੜ ਰਿਹਾ ਵਾਂ। ਸੋ ਮੈਨੂੰ ਅਬ ਇਹ ਹੈ ਕਿ ਮੈਂ ਚਾਹੇ ਮੈਨੂੰ ਕਿਸੇ ਦਾ ਸਾਥ ਮਿਲੇ ਨਾ ਮਿਲੇ, ਸੋ ਜਿੰਨਾ ਕੁ ਮੈਂ ਹੈਗਾ ਜਾਂ ਮੇਰੀ ਫੈਮਿਲੀ ਮੇਰਾ ਸਾਥ ਦੇ ਰਹੀ ਆ, ਸੋ ਮੈਂ ਉਹਦੇ ਲਈ ਤੇ ਨਾਲ ਆ। ਮੈਨੂੰ ਇਹ ਹੁਣ ਇਹ- ਆ ਪਹਿਲਾਂ ਤਾਂ ਮੈਨੂੰ ਆਸ ਨਹੀਂ ਸੀ, ਬਟ ਜਦੋਂ ਤੋਂ ਸੀਆਰਓ ਪੰਜਾਬ ਤੇ GDB News ਤੇ ਹੋਰ ਵੀ ਕੁਝ ਲੋਕਾਂ ਦਾ ਸਾਥ ਮਿਲਿਆ, ਤਾਂ ਸਰ ਮੈਨੂੰ ਹੌਸਲਾ ਉਹ ਤੋਂ ਬਾਅਦ ਹੋਰ ਵੱਧ- ਵਧੀਆ ਹੋ ਗਿਆ, ਵੱਧ ਗਿਆ ਕਿ ਹਾਂ ਵੀ ਹੁਣ ਮੈਂ ਹੁਣ ਜਿਹੜੀ ਲੜਾਈ ਲੜ ਰਿਹਾ, ਤਾਂ ਹਾਂ ਵੀ ਹੁਣ ਮੇਰੇ ਨਾਲ ਸਾਥ ਦੇਣ ਵਾਲੇ ਵੀ ਮੇਰੇ ਨਾਲ ਖੜਨ ਸ਼ੁਰੂ ਹੋ ਗਏ ਆ। ਤੇ ਮੈਂ ਮੈਨੂੰ ਇੰਨਾ ਪਤਾ ਹੈ ਕਿ ਜੇ ਮੈਨੂੰ ਹੁਣ ਹੈਗਾ ਵਾ ਇਸ ਲੜਾਈ ਦੇ ਵਿੱਚ ਮੈਂ ਹੁਣ ਪਿੱਛੇ ਨਹੀਂ ਹਟੂੰਗਾ ਜੀ, ਨਾ ਹੀ ਸ- ਸ- ਸਾਰੇ ਭਰਾਵਾਂ ਦੇ ਸਾਥ ਦੇ ਨਾਲ। ਤਾਂ ਸਰ ਮੈਨੂੰ ਪਤਾ ਕਿ ਐਵੇਂ ਮੁੱਠੀ ਜਦੋਂ ਬਣ ਜਾਏ ਤਾਂ ਸਰ ਉਹ ਚੀਜ਼ ਦੇ ਉੱਤੇ ਲ- ਲੜਾਈ ਕਰਨ ਦਾ ਵੀ ਸਰ ਕਹਿ ਸਕਦਾ ਕਿ ਆ- ਆਏਗਾ ਤੇ ਰਿਜ਼ਲਟ ਇਹਦਾ ਪੂਰਾ ਹੈ ਕਿ ਕੋਈ ਨਾ ਕੁਛ ਨਿਕਲੇਗਾ।
ਸੋ ਅਮਰਦੀਪ ਅਨੇਜਾ ਜੀ ਨੇ ਬਹੁਤ ਸਾਰੇ ਸਬੂਤ ਹੈ ਜਿਹੜੇ ਉਹ ਸਾਨੂੰ ਵੀ ਪ੍ਰੋਵਾਈਡ ਕਰਵਾਏ ਹੈ। ਔਰ ਦੂਸਰੀ ਗੱਲ ਹੈ ਕਿ ਇਹਨਾਂ ਨੇ ਕਿਸੇ ਦਾ ਨਾਮ ਲੈ ਕੇ ਕਿਸੇ ਤੇ ਦੋਸ਼ ਨਹੀਂ ਲਾਏ, ਸਿਰਫ ਠੇਕੇਦਾਰ ਸ਼ਬਦ ਵਰਤਿਆ ਜਾਂ ਅ, ਉਸ ਐਡਵਰਟਾਈਜ਼ਮੈਂਟ ਕੰਪਨੀ ਦਾ ਨਾਮ ਵਰਤਿਆ ਹੈ। ਸੋ ਫਿਰ ਵੀ ਅਸੀਂ ਬਿਨਾਂ ਬਾਈਟ ਤੋਂ ਇਹ, ਕਿਉਂਕਿ ਕਿਸੇ ਦਾ ਸਪਸ਼ਟੀਕਰਨ ਲੈਣ ਦੀ ਅਸੀਂ ਲੋੜ ਨਹੀਂ ਸਮਝ ਰਹੇ ਇਹਦੇ ਵਿੱਚ, ਸੋ ਬਿਨਾਂ ਬਾਈਟ ਤੋਂ ਜਿਹੜੀ ਇਹ ਨਿਊਜ਼ ਪਬਲਿਸ਼ ਕਰਨ ਜਾ ਰਹੇ ਹਾਂ। ਔਰ ਕਿਉਂਕਿ ਅਮਰਦੀਪ ਅਨੇਜਾ ਜੀ ਸੱਚ ਦੀ ਲੜਾਈ ਲੜ ਰਹੇ ਆ, ਸੋ ਸਾਨੂੰ ਵੀ ਇਹਦੇ ਲਈ ਡੇਅਰ ਕਰਨਾ ਪਏਗਾ। ਸੋ GDB news consumer rights organisation ਹੈ ਜਿਹੜੀ, ਉਹ ਡਟ ਕੇ ਇਹਨਾਂ ਦੇ ਨਾਲ ਖੜੀ ਹੈ ਔਰ ਕਿਸੇ ਵੀ ਤਰ੍ਹਾਂ ਦਾ ਜੇਕਰ ਸਾਨੂੰ ਵੀ ਕਾਨੂੰਨੀ ਦਾਅ ਪੇਚ ਦਾ ਸਾਹਮਣਾ ਕਰਨਾ ਪੈਂਦਾ, ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰਨਾ ਪੈਂਦਾ, ਤਾਂ ਅਸੀਂ ਵੀ ਉਹਦੇ ਲਈ ਬਿਲਕੁਲ ਤਿਆਰ ਰਹਾਂਗੇ। ਸੋ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੰਬਾ। ਬਹੁਤ ਬਹੁਤ ਧੰਨਵਾਦ ਅਨੇਜਾ ਜੀ।
ਧੰਨਵਾਦ।